ਲਓ ਜੀ, ਸਰਕਾਰੀ ਆਈਟੀਆਈ 'ਚ ਨਵੇਂ ਪ੍ਰਿੰਸੀਪਲ ਵੱਲੋਂ ਸ਼੍ਰੀਮਾਨ ਓਮਕਾਰ ਸਿੰਘ ਸ਼ੀਂਹਮਾਰ ਦੀ ਰਹਿਨੁਮਾਈ ਹੇਠ ਵਿੱਚ ਪਹਿਲੀ ਮੀਟਿੰਗ ਹੋਈ। ਉਹਨਾਂ ਨੇ ਸੱਤ ਨਵੰਬਰ ਨੂੰ ਜੁਆਇਨ ਕੀਤਾ ਤੇ ਅੱਜ ਗਿਆਰਾਂ ਨਵੰਬਰ ਨੂੰ ਪਹਿਲੀ ਮੀਟਿੰਗ ਤੇ ਨਾਲ ਨਾਲ ਲਾਈਵ ਵੀਡੀਓ ਦੀ ਰਿਕਾਰਡਿੰਗ ਕੀਤੀ ਗਈ, ਜੋ ਤੁਹਾਨੂੰ ਅੱਜ ਦਿਖਾਵਾਂਗੇ, ਜਿਸ ਵਿੱਚ ਅੱਜ ਸੁਪਰਡੈਂਟ ਸਾਹਿਬ ਉਰਮਲਜੀਤ ਕੌਰ, ਟੀਓ ਸਾਹਿਬਾਨ, ਟ੍ਰੇਨਿੰਗ ਆਫੀਸਰ ਸੁਰਿੰਦਰਜੀਤ ਸਿੰਘਾ ਜੀ, ਅਜੇ ਕੁਮਾਰ ਜੀ, ਟ੍ਰਿਪਲ ਏ ਜੇ ਰਜਿੰਦਰ ਕੁਮਾਰ ਜੀ, ਰਣਜੀਤ ਵਰਮਾ ਜੀ, ਪਰਮਿੰਦਰ ਕੁਮਾਰ ਜੀ, ਪਰਮਿੰਦਰਜੀਤ ਜੀ, ਦੇਵ ਮਿੱਤਰ ਜੀ ਅਤੇ ਅਮਲੇ ਦਾ ਸਟਾਫ ਰਮੇਸ਼ ਕੁਮਾਰ, ਕੁਲਭੂਸ਼ਣ, ਉਹਦੇ ਵਿੱਚ ਜੋਤੀ ਵੈਦ ਲੈਬ ਅਸਿਸਟੈਂਟ ਇੰਸਟ੍ਰਕਟਰ, ਸਪਨਾ ਪਰਿਹਾਰ ਲੈਬ ਅਸਿਸਟੈਂਟ ਇੰਸਟ੍ਰਕਟਰ ਅਤੇ ਹੋਰ ਬਹੁਤ ਸਾਰਾ ਸਟਾਫ ਹਾਜ਼ਰ ਸੀ। ਕਲਾਸ ਫੋਰ ਵਾਸਦੇਵ ਮੱਲ, ਮੈਡਮ ਹਰਮਿੰਦਰ ਕੌਰ ਫਾਰਮਾਸਿਸਟ, ਹਰਬੰਸ ਲਾਲ, ਚਰਨਜੀਤ, ਮਨੋਹਰ ਲਾਲ, ਜਤਿੰਦਰ ਕਾਟਲ, ਇਹ ਸਾਰੇ ਅਲੱਗ-ਅਲੱਗ, ਹੈਪੀ ਮਨੋਜ ਸਰ ਅਤੇ ਹੋਰ ਵੀ ਸਟਾਫ ਸ਼ਾਮਲ ਸੀ। ਲਗਭਗ ਤੇਈ ਮੈਂਬਰ ਜੋ ਸਟਾਫ ਦੇ ਹਨ, ਉਹਨਾਂ ਵਿੱਚੋਂ ਵੀਹ ਮੈਂਬਰ ਹਾਜ਼ਰ ਸਨ। ਤੁਹਾਨੂੰ ਅੱਜ ਦਿਖਾਲਦੇ ਹਾਂ ਉਸ ਮੀਟਿੰਗ ਦੀਆਂ ਇਹ ਝਲਕੀਆਂ ਤੁਸੀਂ ਦੇਖ ਰਹੇ ਹੋ ਤੇ ਅੱਗੇ ਤੁਸੀਂ ਵੀਡੀਓ ਵੀ ਦੇਖੋਗੇ, ਜਿਹਦੀ ਲਾਈਵ ਰਿਕਾਰਡਿੰਗ ਕੀਤੀ ਗਈ। ਅਲੱਗ-ਅਲੱਗ ਮਸਲਿਆਂ ਤੇ ਗੱਲ ਕੀਤੀ ਗਈ, ਸਮੇਂ ਦੀ ਪਾਬੰਦੀ ਤੇ ਗੱਲ ਕੀਤੀ ਗਈ, ਜਿਹੜੀਆਂ ਘਾਟਾਂ ਰਹਿ ਗਈਆਂ ਨਾ ਉਹ 'ਤੇ ਗੱਲ ਕੀਤੀ ਗਈ। ਆਜੋ ਚੱਲਦੇ ਹਾਂ ਤੁਹਾਨੂੰ ਲੈ ਕੇ ਆਈਟੀਆਈ ਨਵਾਂਸ਼ਹਿਰ ਤੇ ਦੇਖਦੇ ਹਾਂ ਮੀਟਿੰਗ ਦੇ ਵਿੱਚ ਕੀ ਕੀ ਵਿਚਾਰ ਹੋਏ। ਚੱਲਦੇ ਹਾਂ ਆਈਟੀਆਈ ਨਵਾਂਸ਼ਹਿਰ। ਮੈਂਬਰ ਸਮੂਹ ਅਮਲਾ ਸਾਰਾ, ਸੁਪਰਡੈਂਟ ਸਾਹਿਬ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਪਣਾ ਆਈਟੀਆਈ ਦੀ ਥੋੜ੍ਹੀ ਜਿਹੀ ਰੱਦੋ ਬਦਲ ਹੋਈ ਆ, ਜੋ ਡਿਊਟੀਆਂ ਕੁਛ ਸਟਾਫ ਇੱਥੋਂ ਉੱਥੇ ਗਿਆ, ਕੁਛ ਐਡਜਸਟ ਹੋਇਆ, ਕਿਉਂਕਿ ਡਿਪਾਰਟਮੈਂਟ ਦੀ ਇਹ ਮਰਜ਼ੀ ਆ, ਜੋ ਮਰਜ਼ੀ ਕਰ ਸਕਦਾ। ਮੇਰੇ ਤਾਂ ਕੋਈ ਡੇਰੇ ਖਬਰ ਨਹੀਂ ਸੀ, ਨਾ ਆਪਾਂ ਨੂੰ ਪਤਾ ਸੀ ਇੱਦਾਂ। ਤੇ ਹੁਣ ਜੇ ਸੇਵਾ ਦਾ ਮੌਕਾ ਦਿੱਤਾ ਹੈ ਡਿਪਾਰਟਮੈਂਟ ਨੇ, ਤਾਂ ਉਹਦੇ ਲਈ, ਕਿਉਂਕਿ ਮੈਨੂੰ ਪਹਿਲਾਂ ਤੋਂ ਹੀ ਇਹ ਆਦਤ ਆ ਕੰਮ ਕਰਨ ਦੀ, ਆਪਾਂ ਆਪਣੇ ਕੰਮ ਤੇ ਨਿਪੁੰਨ ਰਹਿੰਦੇ। ਪਹਿਲਾਂ ਕੰਮ ਤਾਂ ਇਹ ਕੁਰਸੀ ਨੇ ਕਰਨਾ, ਮੈਂ ਤਾਂ ਨਹੀਂ ਕਰਨਾ। ਮੈਂ ਤਾਂ ਤੁਹਾਡੇ ਵਰਗਾ ਹੀ ਹਾਂ, ਜਿੱਦਾਂ ਤੁਸੀਂ ਉੱਦਾਂ ਦਾ ਮੈਂ ਤੁਹਾਡੇ ਵਿੱਚੋਂ ਹੀ ਹਾਂ। ਇੱਕ ਸੇਵਾ ਦਾ ਮੌਕਾ ਮਿਲਿਆ। ਸੇਵਾ ਦੇ ਤੌਰ ਤੇ ਮੈਂ ਤਾਂ ਇਹੀ ਚਾਹੂੰਗਾ ਕਿ ਤੁਸੀਂ ਮੇਰੇ ਸਾਰੇ ਭੈਣ ਭਾਈ ਦੇ ਤੌਰ ਤੇ ਮੇਰਾ ਸਾਥ ਦੇਣਾ। ਜਿੰਨਾ ਵੀ ਤੁਸੀਂ ਮੇਰੇ ਤੋਂ ਕੰਮ ਲੈ ਸਕਦੇ ਹੋ ਲਓ, ਔਰ ਸਾਰਿਆਂ ਨੇ ਕੰਮ ਨੂੰ ਪ੍ਰੈਫਰੈਂਸ ਦੇਣੀ ਆ, ਕਿਉਂਕਿ ਜਦੋਂ ਇਸ ਕੁਰਸੀ ਤੇ ਬੰਦਾ ਬਹਿ ਜਾਂਦਾ, ਫਿਰ ਉਹ ਇੱਕ ਇਨਸਾਨ ਨਹੀਂ ਹੁੰਦਾ, ਇੱਕ ਜ਼ਿੰਮੇਵਾਰ ਪਰਸਨ ਬਣ ਜਾਂਦਾ। ਤੇ ਕੰਮ ਸਾਰੇ ਕੁਰਸੀ ਦੇ ਅੱਗੇ, ਹੈੱਡਕੁਆਟਰ ਵੀ ਕੁਰਸੀ ਪਈ ਆ, ਉਹ ਵੀ ਕੰਮ ਕਰਵਾਉਂਦੀ ਆ। ਇੱਕ ਉੱਪਰ ਮੁੱਖ ਮੰਤਰੀ ਦੀ ਕੁਰਸੀ ਪਈ, ਉਹ ਵੀ ਕੰਮ ਕਰਵਾਉਂਦੀ ਆ, ਪ੍ਰਧਾਨ ਮੰਤਰੀ ਦੀ ਕੁਰਸੀ, ਉਹ ਵੀ ਕੰਮ ਕਰਵਾਉਂਦੀ, ਬੰਦੇ ਆਪਣੇ ਵਰਗੇ ਸਾਰੇ। ਸੋ ਤੁਸੀਂ ਸਾਰੇ ਬੜੇ ਸੂਝਵਾਨ ਆ, ਪੜ੍ਹੇ ਲਿਖੇ ਆ, ਸਰਕਾਰ ਨੇ ਤੁਹਾਨੂੰ ਚੁਣ ਕੇ ਰੱਖਿਆ, ਮੈਂ ਵੀ ਵਿੱਚੇ ਹੀ ਆ।
ਬੜੇ ਕੁਆਲੀਫਾਈਡ ਸਾਰੇ ਸਟਾਫ ਮੈਂਬਰ ਹੈਗੇ। ਤੋ ਮੈਂ ਤੁਹਾਡੇ ਕੋਲ ਇਹੀ ਆਸ ਰੱਖੂੰਗਾ ਵੀ ਜਿੰਨਾ ਚਿਰ ਮੇਰੀ ਸੇਵਾ ਹੈਗੀ ਆ, ਕਿਉਂਕਿ ਮੈਂ ਆਪਣੇ ਨੂੰ ਪ੍ਰਿੰਸੀਪਲ ਨਹੀਂ ਮੰਨਦਾ, ਇੱਕ ਦਿੱਤਾ ਚਲੋ ਉਸ ਤੋਂ ਬਾਅਦ ਅਹੁਦੇ ਦੇ ਮੁਤਾਬਕ ਨਾਂ ਰੱਖਿਆ ਹੋਇਆ। ਮੈਂ ਐਜ ਏ ਸੇਵਾਦਾਰ ਕੰਮ ਕਰੂੰਗਾ। ਮੈਨੂੰ ਮੇਰੇ ਕੋਲ ਜਿੰਨੀ ਸੇਵਾ ਲੁੱਟ ਹੁੰਦੀ ਉਹ ਲੁੱਟ ਲਿਓ, ਤੁਹਾਡਾ ਸੇਵਾਦਾਰ ਹਾਂ ਮੈਂ। ਆਈਟੀਆਈ ਦਾ ਨਾਮ ਬੁਲੰਦੀਆਂ ਤੱਕ ਲੈ ਕੇ ਜਾਣਾ, ਕਿਉਂਕਿ ਇਹ ਜ਼ਿਲ੍ਹੇ ਦੀ ਨੋਡਲ ਆਈਟੀਆਈ ਆ। ਸਾਰੇ ਫੰਕਸ਼ਨ ਵੀ ਇੱਥੇ ਹੁੰਦੇ ਆ ਲਗਭਗ ਜ਼ਿਲ੍ਹੇ ਦੇ। ਨੋਟ ਕਰਕੇ ਦੇਈ ਜਾਣੇ, ਉਹਨੂੰ ਮੈਂ ਆਪਣੀ ਚੇਨ 'ਚ ਫਿੱਟ ਕਰੀ ਜਾਣਾ। ਜਿੱਦਾਂ ਜਿੱਦਾਂ ਹੋਏਗਾ ਆਪਾਂ ਉਹਨੂੰ ਟਾਈਮ ਪਾ ਕੇ, ਉਹਨੂੰ ਜਿੰਨਾ ਵੀ ਟਾਈਮ ਲੱਗਾ ਆਪਾਂ ਪੂਰੇ ਕਰਨੇ। ਆਪਣੇ ਤੁਹਾਡੇ ਚਾਹੇ ਸੈਕਸ਼ਨ ਦਾ ਕੰਮ ਹੋਵੇ, ਚਾਹੇ ਤੁਹਾਡੀ ਸ਼ਾਪ ਦਾ ਕੰਮ ਹੋਵੇ, ਚਾਹੇ ਜਿਹੜਾ ਵੀ ਕੰਮ ਹੋਵੇ, ਚੌਵੀ ਘੰਟੇ ਤੁਹਾਡੇ ਲਈ ਮੈਂ ਹਾਜ਼ਰ ਹਾਂ। ਮੇਰਾ ਫੋਨ ਚੌਵੀ ਘੰਟੇ ਖੁੱਲ੍ਹਾ ਰਹਿੰਦਾ। ਜਦੋਂ ਵੀ ਤੁਹਾਨੂੰ ਲੱਗਦਾ ਮਹਿਸੂਸ ਹੁੰਦਾ ਵੀ ਆਹ ਕੰਮ ਹੋਣੇ ਵਾਲਾ, ਉਹਨੂੰ ਨੋਟ ਕਰ ਲਓ, ਨੋਟ ਕਰਕੇ ਮੇਰੇ ਤੱਕ ਪਹੁੰਚਾ ਦਿਓ। ਉਹ ਜਿੱਦਾਂ ਵੀ ਹੋਇਆ ਮੈਂ ਗਾਹੇ ਬਗਾਹੇ ਇੱਧਰੋਂ ਸਲਾਹ ਲੈ ਕੇ, ਅਗਰ ਮੈਨੂੰ ਨਹੀਂ ਵੀ ਪਤਾ ਹੈ ਤਾਂ ਆਪਾਂ ਉਹਨੂੰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਆਪਾਂ ਦੀ ਸਰਕਾਰ ਨੇ ਸੇਵਾ ਲਾਈ ਹੋਈ ਆ, ਆਪਾਂ ਨੂੰ ਬਹੁਤ ਅੱਛੀਆਂ ਅੱਛੀਆਂ ਤਨਖਾਹਾਂ ਮਿਲ ਰਹੀਆਂ। ਸਰਕਾਰ ਸਾਡੇ ਤੋਂ ਆਸ ਰੱਖ ਕੇ ਸਾਨੂੰ ਕੰਮ ਦਿੰਦੀ ਆ। ਜੇ ਉਹ ਕੰਮ ਨਹੀਂ ਹੁੰਦੇ ਤਾਂ ਫਿਰ ਸਾਡੀ ਵੀ ਨੈਗਲੀਜੈਂਸੀ ਆ, ਸਰਕਾਰ ਦੀ ਵੀ ਨੈਗਲੀਜੈਂਸੀ, ਆਪਣੇ ਡਿਪਾਰਟਮੈਂਟ 'ਤੇ ਹੈਗੀ ਹੈਗੀ। ਸੋ ਮੈਂ ਤੁਹਾਡੇ ਕੋਲ ਇਹੀ ਆਸ ਰੱਖਦਾ ਵੀ ਤੁਸੀਂ ਜਿਹੜੀ ਮੇਰੀ ਡਿਊਟੀ ਲੱਗੀ ਆ, ਉਸ ਡਿਊਟੀ ਨੂੰ ਤੁਸੀਂ ਪੂਰੀ ਇਮਾਨਦਾਰੀ ਨਾਲ ਨਿਭਾਉਣ ਦੇ ਲਈ ਮੇਰੇ ਮੇਰੇ ਲਈ ਮੇਰੇ ਪ੍ਰਤੀ ਮੇਰੀ ਹੈਲਪ ਕਰੋਗੇ। ਸੋ ਜੀ ਐਸ ਸਾਹਿਬਾਨ ਸਾਡੇ ਵਿਚਕਾਰ ਬੜੇ ਸੂਝਵਾਨ ਆ, ਸਾਰਾ ਸਟਾਫ ਹੀ ਬੜਾ ਵਧੀਆ ਆ, ਕਿਉਂਕਿ ਕਿਸੇ ਨਾਲ ਜਦੋਂ ਆਪਾਂ ਰਲ ਮਿਲ ਕੇ ਕੰਮ ਕਰਦੇ ਹਾਂ ਤਾਂ ਉਹਦਾ ਆਨੰਦ ਕੁਛ ਹੋਰ ਹੁੰਦਾ। ਤਾਂ ਭੂਸ਼ਣ ਸਰ ਆ, ਉਹਨਾਂ ਕੋਲ ਬੜਾ ਤਜਰਬਾ ਆ, ਰਮੇਸ਼ ਸਰ ਜੀ ਬੜੇ ਵਧੀਆ ਆ ਦਫ਼ਤਰ ਦੇ ਵਿੱਚ। ਜਿੱਥੇ ਜਿਹੜੀਆਂ ਘਾਟਾਂ ਆ, ਕੋਈ ਆਪਾਂ ਨੂੰ ਟੂਲ ਇਕਵਿਪਮੈਂਟ ਚਾਹੀਦਾ, ਕੋਈ ਕੰਪਿਊਟਰ ਚਾਹੀਦਾ, ਕੋਈ ਮਸ਼ੀਨਰੀ ਚਾਹੀਦੀ ਆ ਜਾਂ ਕੁਛ ਵੀ ਚਾਹੀਦਾ, ਉਹ ਆਪਾਂ ਰਿਟਨ 'ਚ ਲੈ ਕੇ ਉਹਦੀ ਡਿਮਾਂਡ ਜਿੰਨਾ ਵੀ ਆਪਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਸਟਾਫ ਦੀ ਘਾਟ ਥੋੜ੍ਹੀ ਹੈਗੀ ਆ, ਆਪਣੇ ਸਫਾਈ ਸੇਵਕ ਹੈ ਨਹੀਂ, ਉਹਦਾ ਵੀ ਆਪਾਂ ਉਪਰਾਲਾ ਕਰਾਂਗੇ ਜ਼ਰੂਰ। ਠੀਕ ਹੈ, ਮੈਂ ਇਹੀ ਚਾਹੁੰਦਾ ਵੀ ਤੁਸੀਂ ਮੇਰੀ ਸੇਵਾ ਦੇ ਵਿੱਚ ਜਿਹੜੀ ਤੁਹਾਡੇ ਲਈ ਕੋਈ ਘਾਟ ਨਹੀਂ ਹੋਏਗੀ ਔਰ ਤੁਹਾਡੇ ਵੱਲੋਂ ਕੰਮ ਪ੍ਰਤੀ ਕੋਈ ਘਾਟ ਨਹੀਂ, ਕਿਉਂਕਿ ਮੈਂ ਤਾਂ ਇੱਕ ਸੇਵਾਦਾਰ ਬਣ ਕੇ ਆਇਆ। ਮੇਰੀ ਕਲਾਸ ਵੀ ਫਿਟਰ ਦੀ ਮੇਰੇ ਕੋਲ ਹੈਗੀ ਆ, ਉਹ ਮੈਂ ਐਡਜਸਟਮੈਂਟ ਕਰਕੇ ਚਲੋ ਵਿੱਚ ਉਹਦਾ ਵੀ ਟਾਈਮ ਲਿਆ ਕਰੂੰਗਾ, ਨੋ ਪ੍ਰੋਬਲਮ, ਕਿਉਂਕਿ ਮੈਨੂੰ ਸ਼ੌਕ ਆ ਕੰਮ ਕਰਨ ਦਾ। ਤੇ ਆਪਾਂ I T I ਦੀ ਦਿੱਖ ਡੇਢ ਸਾਲ ਆ ਮੇਰੇ ਕੋਲ, ਇੱਕ ਸਾਲ ਪੰਜ ਮਹੀਨੇ ਲਗਭਗ। ਕੋਸ਼ਿਸ਼ ਕਰਾਂਗੇ ਆਪਾਂ ਤੁਹਾਡੇ ਸਹਿਯੋਗ ਦੇ ਨਾਲ I T I ਦੀ ਦਿੱਖ ਨੂੰ ਵੀ ਵਧੀਆ ਬਣਾਵਾਂਗੇ। ਗਾਹੇ ਬਗਾਹੇ ਜੋ ਆਪਾਂ ਨੂੰ ਬਾਹਰੋਂ ਕੋਈ ਐਨ ਆਰ I ਮਿਲਦਾ ਜਾਂ ਕੋਈ ਹੋਰ ਸਾਡੇ ਭੈਣ ਜੀ ਆ ਸਾਰੇ, ਸਪਨਾ ਮੈਡਮ, ਹਰਮਿੰਦਰ ਮੈਡਮ, ਤੁਹਾਡੇ ਨਾਲ ਹੀ ਆ ਮੈਂ। ਆਪਾਂ ਇੱਕ ਟੀਮ ਵਰਕ ਨਾਲ ਕੰਮ ਕਰਨਾ। ਜੇ ਵਿੱਚੋਂ ਮੈਨੂੰ ਤੁਹਾਡੇ ਵਿੱਚੋਂ ਕੱਢ ਕੇ ਡਿਪਾਰਟਮੈਂਟ ਇੱਥੇ ਰੱਖਿਆ, ਮਾਲਕ ਦੀ ਕਿਰਪਾ ਹੋਈ ਆ। ਮੇਰਾ ਤਾਂ ਆਪਣੀ ਕੋਈ ਚਲੋ ਇਹਦੇ ਵਿੱਚ ਇੰਨੀ ਮੇਰੀ ਇੰਨੀ ਲਿਆਕਤ ਵੀ ਨਹੀਂ ਹੈ, ਨਾ ਮੇਰੇ ਕੋਲ ਇੰਨਾ ਡਿਗਰੀ ਆ, ਨਾ ਡਿਪਲੋਮਾ ਹੈ ਕੋਈ। ਇਹ ਤਾਂ ਇੱਕ ਸੀਨੀਅਰਟੀ ਤੌਰ 'ਤੇ ਉਹਨਾਂ ਨੇ ਮੈਨੂੰ ਚੁਣ ਕੇ ਇੱਥੇ ਬਿਠਾ ਦਿੱਤਾ, ਪਰ ਮੈਂ ਇਕੱਲਾ ਇੰਨੇ ਜੋਗਾ ਨਹੀਂ ਹੈ ਮੈਂ ਕੰਮ ਕਰਾਂ, ਉਹਦਾ ਤੁਹਾਡਾ ਸਹਿਯੋਗ ਚਾਹੀਦਾ। ਤੁਸੀਂ ਹਾਮੀ ਭਰੋਗੇ, ਮੈਨੂੰ ਸਾਰੇ ਸਹਿਯੋਗ ਦਿਓਗੇ।
ਦਿਓਗੇ ਜੀ ਸਾਰੇ ਸਹਿਯੋਗ? ਸੋ ਮੈਂ ਤੁਹਾਡੇ ਨਾਲ ਖੜਾ, ਕੋਈ ਵੀ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ, ਨੋ ਪ੍ਰੋਬਲਮ, ਮੈਂ ਆਪ ਨਾਲ ਹੋ ਕੇ ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰੂੰਗਾ। ਜਿੱਥੇ ਕੋਈ ਪ੍ਰੋਬਲਮ ਆ, ਕੋਈ ਕੰਮ ਪੈਂਦਾ ਕਿਸੇ ਨੂੰ, ਨੋ ਪ੍ਰੋਬਲਮ। ਕੋਈ ਪ੍ਰੋਬਲਮ ਆਉਂਦੀ ਆ, ਮੈਂ ਨਾਲ ਖੜਾ, ਨੋ ਪ੍ਰੋਬਲਮ। ਕਿੱਦਾਂ ਆਪਾਂ ਰਲ ਮਿਲ ਕੇ ਇੱਕ ਪਰਿਵਾਰ ਵਾਂਗੂ ਕੰਮ ਕਰਨਾ। ਉਹ ਕਹਿੰਦੇ ਹੁੰਦੇ ਆ, ਜਿੱਥੇ ਇੱਕ ਮੁੱਠਤਾ ਹੁੰਦੀ ਹੈ ਨਾ, ਜਿੱਥੇ ਸੁਰ ਸਲਾਹ ਹੁੰਦੀ ਹੈ, ਉੱਥੇ ਬਰਕਤ ਹੁੰਦੀ। ਜਿੱਥੇ ਸੁਰ ਸਲਾਹ ਨਾ ਹੋਵੇ, ਉੱਥੇ ਬਰਕਤ ਨਹੀਂ ਹੁੰਦੀ, ਚਾਹੇ ਉਹ ਆਪਣਾ ਘਰ ਵਾ, ਚਾਹੇ ਆਪਣਾ ਪਿੰਡ ਆ, ਚਾਹੇ ਇੰਸਟੀਚਿਊਟ ਆ, ਚਾਹੇ ਦੇਸ਼ ਆ। ਜੇ ਆਪਾਂ ਆਪਸ ਵਿੱਚ ਹੀ ਰਲ ਮਿਲ ਕੇ ਸਹਿਯੋਗ ਇੱਕ ਦੂਜੇ ਦਾ ਕਰਦੇ ਆ, ਜਿੱਦਾਂ ਉਹ ਇੱਕ ਕਹਾਣੀ ਆ ਦੇਵਤਿਆਂ ਤੇ ਰਾਖਸ਼ਾਂ ਵਾਲੀ ਨਾ, ਅੰਮ੍ਰਿਤ ਨਿਕਲਿਆ ਸਮੁੰਦਰ ਵਿੱਚੋਂ, ਉੱਥੇ ਉਹਨਾਂ ਦਾ ਆਪਸ ਵਿੱਚ ਇੱਕ ਘਮਾਣ ਪੈ ਗਿਆ। ਰਾਖਸ਼ ਕਹਿੰਦੇ, ਤੁਸੀਂ ਤਾਂ ਆਪਾਂ ਇਹਦੀ ਲਾਜ ਰੱਖਣੀ, ਤੁਹਾਡਾ ਸਹਿਯੋਗ ਮੈਨੂੰ ਪੂਰਾ ਚਾਹੀਦਾ, ਮੈਂ ਜਿੰਨੇ ਵੀ ਜੋਗਾ ਹੈਗਾ ਐ ਕਰੂੰਗਾ ਜ਼ਰੂਰ। ਠੀਕ ਹੈ ਜੀ। ਉਹ ਤੋਂ ਬਾਅਦ ਆਪਣਾ ਬਿਸਤਰਾ ਸੰਭਾਲ ਕੇ ਸਮੇਂ ਸਿਰ ਉੱਠ ਕੇ ਨਹਾ ਲਿਆ, ਧੋ ਲਿਆ, ਸਾਰੇ ਕੰਮ ਸਮੇਂ ਸਿਰ ਹੁੰਦੇ ਜੇ ਆਪਾਂ ਸਮੇਂ ਸਿਰ ਉੱਠਦੇ ਹਾਂ। ਜੇ ਆਪਾਂ ਅੱਧਾ ਘੰਟਾ ਘੰਟਾ ਲੇਟ ਹੋ ਜਾਂਦੇ ਹਾਂ ਤਾਂ ਸਾਰੇ ਕੰਮ ਲੇਟ ਹੁੰਦੇ ਨੇ ਤੇ ਆ ਕੇ ਮਨ ਨਹੀਂ ਲੱਗਦਾ, ਉਹਦੇ ਟੈਨਸ਼ਨ ਰਹਿੰਦੀ ਆ ਤੇ ਜਵਾਬ ਦੇਣਾ ਔਖਾ ਹੋ ਜਾਂਦਾ। ਚਾਹੇ ਮੈਂ ਆ, ਮੈਂ ਆਪਣੇ ਤੇ ਗੱਲ ਕਰਦਾ ਇਹ। ਜਦੋਂ ਆਪਾਂ ਸਮੇਂ ਸਿਰ ਉੱਠਦੇ ਹਾਂ ਸਵੇਰ ਨੂੰ, ਤਾਂ ਸਾਰੇ ਕੰਮ ਸਮੂਥਲੀ ਹੋ ਜਾਂਦੇ। ਪੰਕਚੁਅਲਿਟੀ ਜਦੋਂ ਮੇਨਟੇਨ ਹੋ ਗਈ, ਕੁਆਲਿਟੀ ਮੇਨਟੇਨ ਆਪਣੇ ਆਪ ਹੋਣ ਲੱਗ ਪੈਣੀ। ਕੁਆਲਿਟੀ ਤੋਂ ਬਾਅਦ ਤੀਸਰਾ ਸਟੈਪ ਹੈ ਪਰਸਨੈਲਿਟੀ। ਜਦੋਂ ਤੁਹਾਡੀ ਕੁਆਲਿਟੀ ਮੇਨਟੇਨ ਹੋ ਗਈ, ਤੁਹਾਡੀ ਪਰਸਨੈਲਿਟੀ ਤੁਹਾਡੀਆਂ ਲੋਕਾਂ ਨਾਲ ਉਦਾਹਰਨਾਂ ਦੇਣ ਲੱਗ ਪੈਣੀ, ਯਾਰ ਉਹ ਵਧੀਆ ਕੰਮ ਕਰਦਾ। ਕਿਉਂਕਿ ਮੇਰੇ ਨਾਲ ਇਹ ਪ੍ਰੈਕਟੀਕਲ ਚੀਜ਼ਾਂ ਹੁੰਦੀਆਂ, ਪਿੰਡ 'ਚ ਵੀ ਹੁੰਦੀਆਂ, ਰਿਸ਼ਤੇਦਾਰੀ 'ਚ ਵੀ ਹੁੰਦੀਆਂ। ਲੋਕ ਅੱਜ ਵਧਾਈਆਂ ਦਿੰਦੇ ਆ, ਦੂਰੋਂ ਦੂਰੋਂ ਫੋਨ ਆਉਂਦੇ ਆ। ਉਹਦਾ ਕਾਰਨ ਕੀ ਹੈ ਵੀ ਆਪਣਾ ਨੂੰ ਪੰਕਚੁਅਲ ਰੱਖਿਆ, ਕੁਆਲਿਟੀ 'ਚ ਰੱਖਿਆ ਔਰ ਪਰਸਨੈਲਿਟੀ ਤਾਂ ਬਣੀ ਜਾਂਦੀ ਹੈ। ਫਿਰ ਤਾਂ ਕਹਿਣ ਦੀ ਲੋੜ ਹੀ ਨਹੀਂ, ਜਦ ਤੁਹਾਨੂੰ ਲੋਕ ਤੁਹਾਡੀਆਂ ਗੱਲਾਂ ਕਰਦੇ, ਫਿਰ ਉਹ ਪਰਸਨੈਲਿਟੀ ਹੁੰਦੀ। ਕੱਪੜੇ ਪਾਉਣ ਨਾਲ ਪਰਸਨੈਲਿਟੀ ਨਹੀਂ ਹੁੰਦੀ ਹੈ। ਜੇ ਆਪਾਂ ਸੋਨਾ ਪਾ ਲਿਆ, ਗਹਿਣੇ ਪਾ ਲਏ, ਉਹ ਪਰਸਨੈਲਿਟੀ ਨਹੀਂ। ਤੁਹਾਡਾ ਕੰਮ ਝਲਕਣਾ ਚਾਹੀਦਾ। ਪਰਸਨੈਲਿਟੀ ਕੰਮ ਨਾਲ ਹੈ। ਜੇ ਸਾਡੀ ਪਛਾਣ ਆ ਤਾਂ ਸਾਡੇ ਕੰਮ ਨਾਲ ਪਛਾਣ ਹੁੰਦੀ ਆ, ਸਾਡੀ ਡਿਗਰੀਆਂ ਡਿਪਲੋਮਿਆਂ ਨਾਲ ਜਾਂ ਸਾਡੇ ਅਹੁਦਿਆਂ ਨਾਲ ਪਛਾਣ ਨਹੀਂ ਹੁੰਦੀ। ਪਹਿਲਾਂ ਪ੍ਰਿੰਸੀਪਲ ਕਈ ਆ ਕੇ ਗਏ ਆ, ਕਈਆਂ ਨੇ ਵਧੀਆ ਕੰਮ ਕੀਤੇ, ਕਿਸੇ ਕੋਲ ਘੱਟ ਕੰਮ ਹੋਇਆ, ਕਿਸੇ ਨੇ ਵੱਧ ਕੰਮ ਕੀਤਾ। ਆਪਾਂ ਉਹਨੂੰ ਯਾਦ ਕਰਦੇ ਜਿਹਨੇ ਕੰਮ ਵਧੀਆ ਕੀਤੇ। ਚਾਹੇ ਆਪਾਂ ਕਲਾਸ ਵਿੱਚ ਆ, ਚਾਹੇ ਆਪਾਂ ਪਿੰਡ ਵਿੱਚ ਆ, ਚਾਹੇ ਆਪਾਂ ਜਿੱਥੇ ਵੀ ਮਰਜ਼ੀ ਆ, ਤੁਹਾਡੀ ਪਛਾਣ ਤੁਹਾਡੇ ਕੰਮ ਤੋਂ ਹੀ ਹੋਣੀ ਹੈ ਵੀ ਬੰਦਾ ਕੰਮ ਕਿੱਦਾਂ ਦਾ ਕਰਦਾ। ਕੰਮ ਉਹੀ ਵਧੀਆ ਕਰ ਸਕਦਾ ਜਿਹਦਾ ਸੁਭਾਅ ਵਧੀਆ ਹੋਵੇ, ਕਿਉਂਕਿ ਜਿਹੜਾ ਐਟੀਟਿਊਡ ਉੱਤਮ ਹੁੰਦਾ, ਉਹਨੂੰ ਨਾ ਗੁੱਸਾ ਹੁੰਦਾ, ਨਾ ਗਿਲਾ ਹੁੰਦਾ, ਨਾ ਕਿਸੇ ਨਾਲ ਘਿਰਣਾ ਕਰਦਾ, ਨਾ ਉਹ ਕਿਸੇ ਦੀ ਗੱਲ ਕਰਦਾ। ਉਹਨੇ ਸਿਰਫ ਆਪਣੇ ਕੰਮ ਤੇ ਫੋਕਸ ਰੱਖਣਾ। ਕੁਆਲਿਟੀ ਪਹਿਲਾਂ, ਪੰਕਚੁਅਲਿਟੀ, ਫਿਰ ਕੁਆਲਿਟੀ, ਫਿਰ ਪਰਸਨੈਲਿਟੀ। ਪਰਸਨੈਲਿਟੀ ਬਾਅਦ ਤੁਹਾਡੀ ਜਿਹੜੀ ਉਹ ਬਣਦੀ ਆ ਯੂਟਿਲਿਟੀ ਆਪਾਂ ਕਹਿ ਲਈਏ, ਚਾਹੇ ਉਹਨੂੰ ਆਪਾਂ ਐਟੀਟਿਊਡ ਕਹਿ ਲਈਏ, ਉਹ ਚੀਜ਼ਾਂ ਸਾਰੀਆਂ ਮੇਨਟੇਨ ਆਪਣੇ ਆਪੇ ਹੋ ਜਾਂਦੀਆਂ। ਜਦੋਂ ਸਵੇਰੇ ਆਪਾਂ ਆਉਂਦੇ ਹਾਂ, ਦੋ ਮਿੰਟ ਮਾਲਕ ਦਾ ਧਿਆਨ ਧਰ ਕੇ ਆਈਟੀਆਈ ਮੱਥਾ ਟੇਕ ਕੇ ਵੜ ਜਾਓ, ਕੀ ਫਰਕ ਪੈਂਦਾ? ਕਲਾਸ 'ਚ ਬਹਿੰਦੇ, ਉੱਥੇ ਦੋ ਮਿੰਟ ਮਾਲਕ ਦਾ ਧਿਆਨ ਧਰ ਲਓ, ਕੀ ਫਰਕ ਪੈਂਦਾ? ਸਵੇਰੇ ਉੱਠਦੇ ਹਾਂ, ਉਹ ਤਾਂ ਆਪਾਂ ਕਰਦੇ ਹੀ ਹਾਂ। ਜਾਣ ਵੇਲੇ ਵੀ ਉਹਦਾ ਧੰਨਵਾਦ ਕਰੋ ਵੀ ਤੇਰੀ ਕਿਰਪਾ ਨਾਲ ਅੱਜ ਦਿਹਾੜੀ ਵਧੀਆ ਲੱਗ ਗਈ, ਸਾਰੇ ਕੰਮ ਕਰਕੇ ਚੱਲੇ ਹਾਂ, ਤਾਂ ਤੂੰ ਹੀ ਖਿਆਲ ਰੱਖਣਾ। ਜਦੋਂ ਤੂੰ ਹੀ ਤੂੰ ਹੀ ਹੋਣ ਲੱਗ ਪਈ, ਫਿਰ ਉਹ ਆਪਣਾ ਖਿਆਲ ਰੱਖਦਾ ਆਪਣੇ ਆਪ।
ਜੇ ਆਪਾਂ ਮੈਂ ਹੀ ਮੈਂ ਹੀ ਕਰਾਂਗੇ, ਫਿਰ ਕਹਿੰਦੇ ਚੱਲ ਤੂੰ ਕਰ ਲਾ, ਫਿਰ ਮੈਂ ਦੇਖਦਾ। ਸੋ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਸਾਰਿਆਂ ਨੂੰ, ਮੈਂ ਤਾਂ ਅਰਜ਼ ਕਰੂੰਗਾ, ਤੁਹਾਡਾ ਸੇਵਾਦਾਰ ਹਾਂ, ਪ੍ਰਿੰਸੀਪਲ ਦਾ ਇੱਕ ਅਹੁਦਾ ਆ, ਪਰ ਮੈਂ ਸੇਵਾਦਾਰ ਬਣ ਕੇ ਸੇਵਾ ਨਿਭਾਊਂਗਾ। ਔਰ ਜਿੱਥੇ ਵੀ ਮੇਰੇ ਕੋਲ ਗਲਤੀ ਹੋਈ ਜਾਂ ਮੇਰੇ ਕੋਲ ਊਣਤਾਈ ਹੋਈ, ਤੁਸੀਂ ਮੈਨੂੰ ਟੋਕ ਸਕਦੇ ਆ, ਅੱਗੇ ਸਲਾਹ ਦੇ ਸਕਦੇ ਆ, ਲਿਖ ਕੇ ਦੇ ਸਕਦੇ ਆ, ਮੈਸੇਜ ਕਰ ਸਕਦੇ ਆ। ਆਪਾਂ ਉਸ ਕੰਮ ਨੂੰ ਸਹੀ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਮੈਂ ਤੁਹਾਡੇ ਕੋਲੋਂ ਇਹੀ ਆਸ ਰੱਖਦਾ ਹੋਇਆ ਖਿਮਾ ਦਾ ਜਾਚਕ ਹਾਂ। ਅਗਰ ਕਿਸੇ ਨੇ ਹੋਰ ਸੁਝਾਅ ਕੋਈ ਨੋਟ ਕਰਾਉਣਾ ਜਾਂ ਆਪਣੇ ਆਪਣੇ ਡਿਪਾਰਟਮੈਂਟ ਵਿੱਚ ਹੈ, ਉਹ ਮੈਨੂੰ ਲਿਖ ਕੇ ਪਹੁੰਚਾਉਣਾ। ਜ਼ਬਾਨੀ ਕਲਾਮੀ ਨਹੀਂ ਗੱਲ ਆਪਾਂ ਕਰਨੀ, ਰੌਲਾ ਨਹੀਂ ਪਾਉਣਾ ਵੀ ਆਹ ਕਰ ਦਿਓ ਜੀ, ਆਹ ਕਰ ਦਿਓ। ਲਿਖ ਕੇ ਮੈਨੂੰ ਦਿਓ, ਅਗਰ ਉਹ ਪੋਸੀਬਿਲਿਟੀ ਹੋਈ, ਦੇਰ ਹੋ ਸਕਦੀ ਆ, ਲੇਟ ਹੋ ਸਕਦਾ, ਉਹਨੂੰ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਜਿੱਥੇ ਵੀ ਆਪਾਂ ਕੰਮ ਕਰਨਾ, ਐਨ ਫ੍ਰੀ ਮਾਈਂਡ ਹੋ ਕੇ ਕੰਮ ਕਰਨਾ, ਇੰਜੋਏ ਕਰਕੇ ਕੰਮ ਕਰਨਾ, ਫੋਰਸਲੀ ਕੰਮ ਨਹੀਂ ਕਰਨਾ, ਧੱਕੇ ਨਾਲ ਕੰਮ ਨਹੀਂ ਕਰਨਾ ਕੋਈ। ਸੋ ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਅਗਰ ਕਿਸੇ ਦਾ ਹੋਰ ਕੋਈ ਸੁਝਾਅ ਹੈਗਾ, ਉਹ ਨੋਟ ਕਰ ਲਿਓ ਆਪਣੇ ਕੋਲ, ਮੈਨੂੰ ਮੈਸੇਜ ਕਰ ਸਕਦਾ, ਮੇਰੇ ਕੋਲ ਸਲਿੱਪ ਪਹੁੰਚਾ ਦਿਓ। ਅਗਰ ਕਿਸੇ ਨੇ ਹੋਰ ਕੁਝ ਬੋਲਣਾ ਹੈ ਤਾਂ ਉਹ ਦੋ ਮਿੰਟ ਲੈ ਸਕਦਾ। ਰਜਿੰਦਰ ਜੀ ਨਾਲ ਗੱਲ ਨਹੀਂ ਹੋਈ ਹਲੇ।
ਸਭ ਤੋਂ ਪਹਿਲਾਂ ਤਾਂ ਤੁਹਾਡੀ ਇਹ ਪਹਿਲੀ ਮੀਟਿੰਗ ਹੈਗੀ ਆ ਪ੍ਰਿੰਸੀਪਲ ਓਮਕਾਰ ਸਿੰਘ ਜੀ। ਬੜਾ ਮਾਣ ਮਹਿਸੂਸ ਕਰਦੇ ਆ ਕਿ ਸਾਡੇ ਵਿੱਚੋਂ ਸਾਡਾ ਭਰਾ ਇਸ ਵੇਲੇ ਪ੍ਰਿੰਸੀਪਲ ਦੇ ਅਹੁਦੇ ਤੇ ਬਿਰਾਜਮਾਨ ਹੈਗੇ ਆ।
Thank you.
ਸਾਨੂੰ ਸਾਰਿਆਂ ਨੂੰ ਖੁਸ਼ੀ ਹੈ ਤੇ ਸਾਰੇ ਅਸੀਂ ਭਾਗਾਂ ਵਾਲੇ ਆ। ਜਿਹੜੀਆਂ ਸਾਨੂੰ ਕੋਈ ਪ੍ਰੋਬਲਮ ਆਉਂਦੀਆਂ ਸੀ, ਅਸੀਂ ਬੜੇ ਤਰੀਕੇ ਦੇ ਨਾਲ, ਪਿਆਰ ਨਾਲ ਤੁਹਾਡੇ ਤੱਕ ਪਹੁੰਚਾ ਸਕਦੇ ਹਾਂ ਆਈਟੀਆਈ ਦੀ ਬਿਹਤਰੀ ਦੇ ਲਈ। ਪਿਛਲੇ ਪ੍ਰਿੰਸੀਪਲ ਕੁਝ ਡਿਪਾਰਟਮੈਂਟ ਦੀਆਂ ਗਤੀਵਿਧੀਆਂ, ਜਿੱਦਾਂ ਉਹਨਾਂ ਦੀ ਪ੍ਰਮੋਸ਼ਨ ਹੋ ਗਈ, ਉਹਨਾਂ ਕਰਕੇ ਉਹਨਾਂ ਨੂੰ ਉੱਧਰ ਜਾਣਾ ਪਿਆ ਤੇ ਤੁਹਾਡਾ ਇੱਥੇ welcome ਹੋਇਆ ਹੈਗਾ। ਮਹਿਕਮੇ ਦਾ ਜੋ ਵੀ ਆਰਡਰ ਹੁੰਦੇ ਮੰਨਣੇ ਪੈਂਦੇ ਸਾਨੂੰ। ਉਹਨਾਂ ਦਾ ਵੀ ਜਾਣ ਦਾ ਦੁੱਖ ਆ ਵੀ ਆਪਾਂ ਘਰੋਂ ਦੂਰ ਗਏ ਆ। ਤੁਹਾਡੀ ਵੀ ਖੁਸ਼ੀ ਬਹੁਤ ਜ਼ਿਆਦਾ ਹੈਗੀ ਆ ਕਿ ਸਾਡੇ ਵਿੱਚੋਂ ਨੇੜੇ ਤੁਸੀਂ ਆਏ ਹੈਗੇ ਆ। ਬਾਕੀ ਰਹੀ ਗੱਲ ਕੰਮ ਦੀ, ਸਾਰਿਆਂ ਵੱਲੋਂ ਹੀ ਆ, ਅਸੀਂ ਰਲ ਮਿਲ ਕੇ ਇੱਕ ਮੁੱਠ ਦੀ ਤਰ੍ਹਾਂ ਅਸੀਂ ਕੰਮ ਕਰਾਂਗੇ। ਉਹਦੇ ਵਿੱਚ ਇਹ ਹੈ ਨਹੀਂ ਵੀ ਆਪਾਂ ਕੋਈ ਅੜਚਣ ਪਾਵਾਂਗੇ। ਇਹ ਮਤਲਬ ਸਾਡੇ ਸਾਰਿਆਂ 'ਤੇ ਵਿਸ਼ਵਾਸ ਰੱਖਿਓ ਤੁਸੀਂ।
Thank you.
ਰਹੀ ਗੱਲ ਪੰਕਚੁਅਲਿਟੀ ਦੀ, ਮੈਨੂੰ ਲੱਗਦਾ ਵੀ ਸਾਰੇ ਜਿਹੜੇ ਸਾਡੇ ਸਟਾਫ ਮੈਂਬਰ ਆ ਤਕਰੀਬਨ ਪਹਿਲਾਂ ਟਾਈਮ ਨਾਲ ਹੀ ਆਉਂਦੇ, ਕੋਈ ਇੱਦਾਂ ਦਾ ਹੈ ਨਹੀਂ ਕੋਈ ਕੋਈ ਚਲੋ ਉਹ ਗੱਲ ਵਧੀਆ ਵੀ ਇੱਕ ਵਾਰੀ ਰਿਮਾਈਂਡ ਕਰਾਉਣਾ ਹੁੰਦਾ ਆ।
ਬਿਲਕੁਲ ਬਿਲਕੁਲ
ਡਿਊਟੀ ਤੇ ਸਾਰੇ ਆਪਣੇ ਆਪ ਜ਼ਿੰਮੇਵਾਰ ਹੈਗੇ ਆ। ਸਾਨੂੰ ਸਾਰਿਆਂ ਨੂੰ ਹੁਣ ਤਾਂ ਬਾਇਓਮੈਟ੍ਰਿਕ ਲੱਗ ਜਾਣੀ ਆ, ਉਹਦੇ ਵਿੱਚ ਸਾਨੂੰ ਜੇ ਇੱਕ ਦੋ ਮਿੰਟ ਦਾ ਫਰਕ ਹੋਊਗਾ, ਉਹ ਵੀ ਸਾਰਾ ਰਿਕਾਰਡਡ ਹੁੰਦਾ ਆ। ਬਾਕੀ ਮੀਟਿੰਗਾਂ ਜਿਹੜੀਆਂ ਸਾਡੀਆਂ ਇੱਦਾਂ ਦੀਆਂ ਤਕਰੀਬਨ ਜਲਦੀ ਜਲਦੀ ਹੋ ਜਾ ਕਰਨ ਤਾਂ ਵਧੀਆ ਹੁੰਦੀਆਂ, ਇੱਕ ਆਪਸੀ ਭਾਈਚਾਰਾ ਜਿਹਾ ਬਣਿਆ ਰਹਿੰਦਾ ਆ।
ਬਿਲਕੁਲ, ਹਫ਼ਤੇ 'ਚ ਇੱਕ ਮੀਟਿੰਗ ਹੋਇਆ ਕਰੇਗੀ। ਬਿਲਕੁਲ ਸਰ, ਹਾਂਜੀ।
ਤੇ ਹੋਰ ਸਾਡੇ ਮਨ 'ਚ ਕੁਛ ਹੈਗਾ ਵੀ ਆਪਾਂ ਬਲੱਡ ਬੈਂਕ ਜਿਹੜਾ ਕੈਂਪ ਹੈ ਉਹ ਲਗਾਇਆ ਨਹੀਂ ਕਦੇ, ਉਹ ਵੀ ਆਪਾਂ ਸ਼ੁਰੂਆਤ ਕਰਨੀ ਆ।
Very good.
ਕੁਛ ਜਿਹੜੇ ਸਾਡੇ ਸੀਨੀਅਰ ਰਿਟਾਇਰ ਹੋ ਗਏ, ਉਹਨਾਂ ਦੇ ਵੱਲੋਂ ਚਾਲੂ ਕੀਤਾ ਗਿਆ ਵਾ ਤੇ ਮਤਲਬ ਤਿੰਨ ਚਾਰ ਸਾਲ ਤੋਂ ਆਪਾਂ ਨਹੀਂ ਲਗਾ ਰਹੇ ਇੱਥੇ।
ਠੀਕ ਹੈ।
ਜਿਹੜਾ ਪਾਠ ਕਰਾਉਂਦੇ ਸਾਰਾ ਹਰ ਸਾਲ, ਉਹ ਵੀ ਸ਼ੁਰੂ ਕਰੋ।
ਹੁਣ ਅਸੀਂ ਰਲ ਮਿਲ ਕੇ ਸਾਰੀਆਂ ਗੱਲਾਂ ਬਾਤਾਂ ਇੱਦਾਂ ਦੀਆਂ ਜਿਹੜੀਆਂ ਹੈਗੀਆਂ ਆ।
ਉਹ
ਹਾਂ,
ਪਾਠ ਕਰਾਉਂਦੇ ਸੀ ਨਾ ਪੰਜ ਸਾਲ।
ਹਾਂਜੀ, ਹਲੇ
ਜਿੱਦਾਂ ਸਾਰਿਆਂ ਦੀ ਸਲਾਹ ਹੋਊ ਉਹਦੇ ਮੁਤਾਬਕ ਆਪਾਂ ਚੱਲਾਂਗੇ, ਕਿਉਂਕਿ ਉਹਦੇ ਵਿੱਚ ਵੀ ਬੜਾ ਪਿਆਰ ਬੱਚਿਆਂ ਦੇ ਨਾਲ ਸਟੂਡੈਂਟ ਦਾ ਕੋਆਪਰੇਸ਼ਨ ਹੁੰਦਾ ਆ।
ਹੂੰ
ਹਾਂਜੀ, ਵਧੀਆ ਲੱਗਦਾ।
ਇੱਕ ਤਾਂ ਮੈਂ ਮੈਂ ਤਾਂ ਮੇਰੀ ਆਪਣੀ ਵਿਚਾਰ ਆ ਵੀ ਆਪਾਂ ਇਸੇ ਮਹੀਨੇ ਬਲੱਡ ਬੈਂਕ ਦਾ ਮੈਂ ਕੰਮ ਪਿਆ, ਮੈਂ ਬਲੱਡ ਬੈਂਕ ਗਿਆ, ਉੱਥੋਂ ਖੂਨ ਦੀ ਬੜੀ ਘਾਟ ਸੀਗੀ। ਫਿਰ ਮੈਂ ਮਹਿਸੂਸ ਕੀਤਾ ਘੱਟੋ ਘੱਟ ਵੀਹ ਯੂਨਿਟ ਤੀਹ ਯੂਨਿਟ ਜੋ ਵੀ ਹੋਊਗੇ ਇੱਥੋਂ ਲੋਕਾਂ ਦੀ ਸੇਵਾ ਲਈ ਉਹ ਜਾਊਗੇ। ਮੈਂ ਤਾਂ ਮੈਂ ਕਹਿ ਕੇ ਆਇਆ ਵੀ ਆਪਾਂ ਇਸੇ ਮਹੀਨੇ ਲਗਾਵਾਂਗੇ, ਬਾਕੀ ਜਿੱਦਾਂ ਪ੍ਰਿੰਸੀਪਲ ਸਾਹਿਬ ਕਹੋਗੇ ਉਹਦੇ ਮੁਤਾਬਕ ਡੇਟ ਡਿਸਾਈਡ ਕਰਕੇ ਆਪਾਂ ਕੈਂਪ ਦੀ ਸ਼ੁਰੂਆਤ ਹਰੇਕ ਸਾਲ ਦੇ ਵਿੱਚ ਤਾਂ ਤਕਰੀਬਨ ਜੇ ਆਪਣੇ ਡਿਪਾਰਟਮੈਂਟ ਦੇ ਵੀ ਆਰਡਰ ਹੈਗੇ ਆ ਕੈਂਪ ਲਗਾਉਣ ਦੇ,
ਹਾਂਜੀ।
ਤੇ ਇੱਕ ਜਾਂ ਦੋ ਕੈਂਪ ਆਪਾਂ ਜ਼ਰੂਰ ਲਗਾਇਆ ਕਰਾਂਗੇ, ਉਹਦੇ ਵਿੱਚ ਵੀ ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈਗਾ।
ਗਿੱਧਾ
ਬਹੁਤ ਬਹੁਤ ਧੰਨਵਾਦ ਰਜਿੰਦਰ ਜੀ।
ਹਾਂ, ਬਾਕੀ ਅਸੀਂ।
ਮੈਂ ਇੱਕ ਕਿਉਂਕਿ ਸਮੇਂ ਸਿਰ ਅਗਰ ਆਪਾਂ ਆਵਾਂਗੇ ਤਾਂ ਕੰਮ ਸਾਰੇ ਸਮੇਂ ਸਿਰ ਤਾਂ ਹੀ ਹੋਣੇ। ਆਪਣੇ ਸਮੇਂ ਦਾ ਬਿਲਕੁਲ ਖਿਆਲ ਰੱਖਣਾ, ਸਮਾਂ ਦਸ ਮਿੰਟ ਵੱਧ ਲਾਓ ਉਹਦੇ ਨਾਲ, ਕਿਉਂਕਿ ਆਪਾਂ ਨੂੰ ਸਰਕਾਰ ਬਹੁਤ ਤਨਖਾਹ ਦਿੰਦੀ। ਜੇ ਆਪਾਂ ਬਾਹਰ ਕਿਤੇ ਕੰਮ ਕਰਨਾ ਚਾਹੀਏ ਤਾਂ ਸਾਨੂੰ ਅੱਠ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਦੇ ਕੋਲ ਰੱਖੇਗਾ। ਸਾਡੇ ਵਿੱਚ ਗੈਸਟ ਫੈਕਲਟੀ ਬੈਠੇ ਆ, ਕਾਡਲ ਜੀ, ਮਨੋਹਰ ਜੀ, ਇਹਨਾਂ ਨੂੰ ਪੰਦਰਾਂ ਹਜ਼ਾਰ ਰੁਪਏ ਮਿਲਦਾ, ਲੇਕਿਨ ਕੰਮ ਪ੍ਰਤੀ ਇਹਨਾਂ ਦਾ ਪੂਰਾ ਨਿਪੁੰਨ ਹੈ। ਆਪਾਂ ਲੱਖ ਲੱਖ ਰੁਪਈਆ ਲੈਣੇ ਵਾਲੇ ਹਾਂ। ਚਲੋ ਉਹ ਆਪਣੀ ਕੁਆਲੀਫਿਕੇਸ਼ਨ ਆ, ਮਾਲਕ ਨੇ ਸਾਨੂੰ ਚੁਣਿਆ, ਸਰਕਾਰ ਨੇ। ਪਰ ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗਾ, ਦੇਖੋ ਚਾਹੇ ਆਪਾਂ I S A ਕਰ ਲਈਏ, ਚਾਹੇ ਡੀ ਸੀ ਲੱਗ ਜਾਈਏ, ਚਾਹੇ ਜੱਜ ਲੱਗ ਜਾਈਏ, ਲੇਕਿਨ ਬਣਦੇ ਆਪਾਂ ਨੌਕਰ ਹੀ ਹਾਂ। ਪਰ ਸਾਡੇ ਚੀਫ ਮਿਨਿਸਟਰ ਚਾਹੇ ਉਹ ਕਮੇਡੀ ਕਰਦੇ ਸੀ ਜਾਂ ਉਹ ਉਹਨਾਂ ਨੂੰ ਕੰਮ ਕਰਨ ਦਾ ਸ਼ੌਕ ਸੀ, ਉਹ ਚੀਫ ਮਿਨਿਸਟਰ ਬਣ ਗਏ ਕਿਉਂਕਿ ਉਹਨਾਂ ਨੇ ਕੰਮ ਕੀਤਾ। ਵੈਲਿਊ ਕੰਮ ਦੀ ਹੈ, ਵਰਕ is worship. ਪ੍ਰਧਾਨ ਮੰਤਰੀ ਸਾਹਿਬ ਦੀ ਆਪਾਂ ਗੱਲ ਕਰ ਲਈਏ, ਮੋਦੀ ਸਾਹਿਬ ਦੀ, ਉਹ ਵੀ ਲੋਕ ਕਹਿੰਦੇ ਚਾਹ ਵੇਚਦੇ ਸੀਗੇ, ਚਾਹ ਵੇਚਦੇ ਵੇਚਦੇ ਉਹ ਕੰਮ ਕਰਨਾ ਸ਼ੁਰੂ ਕੀਤਾ, ਪਾਰਟੀਆਂ ਜੁੜ ਗਏ, ਅੱਜ ਪ੍ਰਧਾਨ ਮੰਤਰੀ ਬਣ ਗਏ। ਹੈਗੇ ਤਾਂ ਸਾਡੇ ਵਰਗੇ ਹੀ ਉਹ, ਇਨਸਾਨ ਹੀ ਆ। ਸੋ ਮਤਲਬ ਮਸਲਾ ਕੀ ਆ, ਡਿਗਰੀਆਂ ਡਿਪਲੋਮਿਆਂ ਦੀ ਇੰਨੀ ਵੈਲਿਊ ਨਹੀਂ ਜਿੰਨੀ ਕੰਮ ਦੀ ਵੈਲਿਊ। ਡਿਗਰੀ ਡਿਪਲੋਮੇ ਕਰਕੇ ਆਪਾਂ ਡੀ ਸੀ ਲੱਗ ਜਾਂਗੇ, ਜੱਜ ਲੱਗ ਜਾਂਗੇ, ਬਣਨਾ ਤਾਂ ਉਹਨਾਂ ਦੇ ਨੌਕਰੀ ਹੀ ਆ। ਕਿਉਂ ਨਾ ਆਪਾਂ ਕੰਮ ਨੂੰ ਪ੍ਰੈਫਰੈਂਸ ਦੇ ਕੇ ਆਪਾਂ ਇੱਦਾਂ ਦੇ ਨਵੇਂ ਨਵੇਂ ਆਈਡੀਏ, ਨਵੇਂ ਨਵੇਂ ਜੋ ਵੀ ਸਕੀਮਾਂ ਲੈ ਕੇ ਆਈਏ ਵੀ ਉਹਦੇ ਮੁਤਾਬਕ ਆਪਾਂ ਆਪਣੀ I T I ਨੂੰ ਹੋਰ ਵਧੀਆ ਬਣਾਈਏ, ਤਾਂ ਕਿ ਕਿਉਂਕਿ ਨੋਡਲ I T I ਆ, ਆਪਣੇ ਜ਼ਿਲ੍ਹੇ 'ਚ ਪੰਜ I T I ਆ, ਇਹ ਨੋਡਲ I T I ਆ। ਸਾਡੀ ਉਦਾਹਰਨ ਦੇਖ ਕੇ ਬਾਕੀਆਂ ਨੂੰ ਪਤਾ ਲੱਗੇ ਵੀ ਉੱਥੇ ਕੰਮ ਹੋ ਰਿਹਾ। ਸੋ ਮੇਰੀ ਤਾਂ ਸੋਚ ਇਹ ਹੈ, ਬਾਕੀ ਤੁਸੀਂ ਤੁਹਾਡੀ ਮੈਂ ਸਾਰਿਆਂ ਦੀ ਰਾਏ ਲੈਣੀ ਚਾਹੂੰਗਾ ਅਲੱਗ-ਅਲੱਗ। ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਸਾਡੇ ਸੀਨੀਅਰ ਟ੍ਰੇਨਿੰਗ ਅਫਸਰ ਸਾਹਿਬ।
ਰਾਏ ਤਾਂ ਮੇਰੀ ਤੁਹਾਡੇ ਨਾਲ ਹੀ ਹੋਊਗੀ, ਜੋ ਤੁਸੀਂ ਤੁਹਾਡਾ ਪੂਰਾ ਸਹਿਯੋਗ ਦੇਵਾਂਗੇ ਅਸੀਂ, ਜੋ ਤੁਸੀਂ ਕਹੋਗੇ ਪੂਰਾ ਕੰਮ ਕਰਾਂਗੇ।
Thank you, thank you. Singla Sahib.
ਅਸੀਂ ਤੁਹਾਡੇ ਨਾਲ ਹੀ ਹਾਂ, ਟੀਮ ਵਰਕ ਹੈ, ਟੀਮ ਵਰਕ ਨਾਲ ਹੀ ਕੰਮ ਹੁੰਦਾ, ਇਕੱਲਾ ਇਨਸਾਨ ਕੁਛ ਨਹੀਂ ਕਰ ਸਕਦਾ।
ਠੀਕ ਹੈ ਜੀ।
ਚਲੋ ਆਪਾਂ ਇਕੱਠੇ ਹੋ ਕੇ ਕੰਮ ਕਰਾਂਗੇ, ਵਧੀਆ ਰਹੂਗਾ।
ਸੁਪਰਡੈਂਟ ਸਾਹਿਬ।
ਹਾਂਜੀ, ਬਿਲਕੁਲ ਤੁਹਾਡਾ ਸਹਿਯੋਗ ਦੇਵਾਂਗੇ। ਸਹਿਯੋਗ ਨਾਲ ਜਿਹੜਾ ਕੰਮ ਹੋ ਜਾਊ ਸਾਨੂੰ ਕੋਈ।
ਮੈਂ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਇਹ ਮੈਂ ਨਹੀਂ ਬੋਲ ਰਿਹਾ, ਕੁਰਸੀ ਬੋਲ ਰਹੀ ਹੈ। ਅਗਰ ਤੁਹਾਨੂੰ ਕੋਈ ਗੱਲ ਮੇਰੀ ਲੱਗੀ ਵੀ ਇੱਦਾਂ ਦੀ ਕੋਈ ਮਾੜੀ ਗੱਲ ਹੈਗੀ ਆ ਜਾਂ ਤੁਹਾਨੂੰ ਚੰਗੀ, ਉਹ ਤੁਸੀਂ ਟੋਕ ਦੇਣਾ ਮੈਨੂੰ ਵੀ ਇੱਥੇ ਇੱਦਾਂ ਨਹੀਂ ਹੋ ਸਕਦੀ। ਅਗਰ ਵਧੀਆ ਲੱਗਦੀ ਤਾਂ ਵਿਚਾਰ ਵੀ ਦੇਣਾ, ਮੇਰੇ ਕੋਲ ਨੋਟ ਕਰਵਾਉਣੀ ਹੈ ਚੀਜ਼।
ਹਾਂਜੀ ਅਹ,
ਸਰ, ਜੋ ਵੀ ਕੰਮ ਆ ਤੁਸੀਂ ਕਹੋਗੇ, ਅਸੀਂ ਸਿਰ ਮੱਥੇ ਕਬੂਲ ਕਰਾਂਗੇ।
ਠੀਕ ਹੈ। ਹਾਂਜੀ ਮੈਡਮ ਸਪਨਾ ਜੀ।
ਹਾਂਜੀ ਸਰ, ਟੀਮ ਵਰਕ ਹੀ ਹੈ।
ਠੀਕ ਹੈ ਜੀ, ਸਹਿਮਤ ਹੋ ਸਾਰੇ ਨਾ?
ਹਾਂਜੀ।
ਜੋਤੀ ਮੈਡਮ ਜੀ?
ਹਾਂਜੀ ਸਰ।
ਠੀਕ ਠਾਕ ਹੈ ਜੀ? ਸਿਹਤ ਠੀਕ ਆ?
ਬਿਲਕੁਲ।
ਅੱਛਾ ਜੀ, ਖੁਸ਼ ਖੁਸ਼ ਰਹੋ ਨਾ। ਸਪਨਾ ਮੈਡਮ ਖੁਸ਼ ਨਹੀਂ ਹੈ, ਕੀ ਗੱਲ?
ਨਹੀਂ ਸਰ, ਖੁਸ਼ੀ ਹੈ।
ਇੱਕ ਵਾਰੀ ਹੱਸ ਲਓ ਖੋਲ ਕੇ ਸਾਰੇ।
ਇਹ ਦੇਖਣ ਦੀ ਗੱਲ ਹੈ।
ਅਹ ਅੱਗੇ ਸਰ ਭੂਸ਼ਣ ਸਰ।
ਹਾਂ, ਨਾਲ ਆ ਜੀ ਤੁਹਾਡੇ।
ਹੱਥ ਨਹੀਂ ਜੋੜਨੇ ਪਲੀਜ਼, ਹੱਥ ਮੈਂ ਜੋੜਨੇ ਕਿਉਂਕਿ ਮੈਂ ਤੁਹਾਡਾ ਸੇਵਾਦਾਰ ਹਾਂ। ਮੈਨੂੰ ਅੱਗੇ ਹੱਥ ਮਿਲਾਓ।
ਮੈਂ ਵੀ ਤੁਹਾਡਾ ਸੇਵਾਦਾਰ।
ਭੈਣਾਂ ਭਾਈਆਂ ਨੂੰ ਆ ਕੇ ਮਿਲਣਾ ਹੈ, ਜੱਫੀ ਪਾ ਕੇ ਮਿਲੋ, ਨੋ ਪ੍ਰੋਬਲਮ, ਠੀਕ ਹੈ। ਹਾਂਜੀ, ਦੇ ਮਿੱਤਰ ਸਰ।
ਬਿਲਕੁਲ ਸਰ, ਤੁਹਾਡੇ ਨਾਲ ਲੱਗੇ ਆ।
ਖਿਆਲ ਰੱਖਣਾ, ਤੁਹਾਡੇ ਮੋਢਿਆਂ ਤੇ ਬਹੁਤ ਭਾਰ ਆ, ਤੁਹਾਨੂੰ ਜ਼ਿੰਮੇਵਾਰੀਆਂ ਹੋਰ ਹੀ।
ਸਾਰਿਆਂ ਦੇ ਭਾਰ ਆ ਸਰ, ਕੋਈ ਇੱਥੇ ਇੱਕ ਅੱਧਾ ਦਾ ਬੰਦਾ ਨਹੀਂ ਭਾਰ।
ਨਹੀਂ ਸਰ।
ਅਸੀਂ ਸਰ ਤੁਹਾਡੇ ਨਾਲ ਆ, ਤੁਸੀਂ ਸਾਡੇ ਨਾਲ।
ਬਸ ਮੈਂ ਤਾਂ ਤੁਹਾਡਾ ਸੇਵਾਦਾਰ ਹਾਂ, ਗੱਲ ਨਿਬੇੜਤੀ, ਜਿੰਨੀ ਮਰਜ਼ੀ ਸੇਵਾ ਕਰਾ ਲਓ।
ਸਾਰੇ ਸੇਵਾਦਾਰ।
ਡਾਕਟਰ ਸਾਹਿਬ।
ਬਹੁਤ ਵਧੀਆ ਸਰ ਜੀ।
ਤੁਸੀਂ ਤਾਂ
ਜਿਸ ਤਰ੍ਹਾਂ ਕਹੋਗੇ ਸਰ, ਉਸ ਤਰ੍ਹਾਂ ਹੀ ਕੰਮ ਹੋਵੇਗਾ ਸਾਰਾ।
ਪ੍ਰੋਗਰਾਮ ਅਫਸਰ ਆ ਤੁਸੀਂ, ਤੁਹਾਡੇ ਕੋਲ ਤਾਂ ਬਹੁਤ ਕੰਮ ਲੈਣੇ ਆਪਾਂ। ਟੈਨਸ਼ਨ ਨਹੀਂ ਲੈਣੀ, ਪਹਿਲਾਂ ਦੋ ਜੂਨ ਚ ਲੱਗ ਜਾਊਗਾ।
ਠੀਕ।
ਦੋ ਜੂਨ ਚ ਲਾਵਾਂਗੇ ਐਨਐਸਐਸ। ਤੁਹਾਨੂੰ ਵੀ ਜ਼ਿੰਮੇਵਾਰੀ ਕੁਝ ਹੋਰ ਮਿਲਣੀ ਆ ਤੇ ਉਹਨੂੰ ਪੂਰਾ ਨਿਭਾਉਣਾ, ਠੀਕ ਆ? ਬੇਨਤੀ ਹੈ ਮੇਰੀ। Happy sir.
ਹਾਂਜੀ ਸਰ।
ਜਿੱਦਾਂ ਤੁਹਾਡਾ ਦਾ ਨਾਂ ਹੀ ਹੈਪੀ ਆ, ਤੁਸੀਂ ਤਾਂ ਬਸ ਤੁਹਾਡੇ ਕੋਲ ਪਹਿਲੇ ਜ਼ਿੰਮੇਵਾਰੀ ਬਹੁਤ ਵੱਡੀ ਆ, ਥੋੜਾ ਜਿਹਾ ਹੋਰ ਕੰਮ ਲਵਾਂਗੇ ਆਪਾਂ। ਪਰਮਿੰਦਰ ਸਰ।
ਠੀਕ ਸਰ, ਜਿੱਦਾਂ ਤੁਸੀਂ ਹੁਕਮ ਕਰੋਗੇ ਜੀ, ਕਰਾਂਗੇ।
ਹੱਥ ਨਹੀਂ ਜੋੜਨੇ ਸਰ, ਮੈਂ ਹੱਥ ਜੋੜਨੇ, ਤੁਸੀਂ ਨਹੀਂ ਜੋੜਨੇ।
ਠੀਕ ਹੈ ਜੀ।
ਠੀਕ ਹੈ। ਹਾਂਜੀ, ਵਾਸਦੇਵ ਮਲ ਜੀ।
ਬਹੁਤ ਬਹੁਤ ਬਹੁਤ।
ਹਾਂਜੀ, ਆਪਣੇ ਚਰਨਜੀਤ ਸਰ, ਤੁਹਾਨੂੰ ਵੀ ਹੋਰ ਡਿਊਟੀਆਂ ਮਿਲਣੀਆਂ, ਥੋੜਾ ਜਿਹਾ ਉਹ ਕੰਮ ਕੁਛ ਨਹੀਂ ਹੈ, ਸਿਰਫ ਇੱਕ ਇਹ ਆ ਵੀ ਪਤਾ ਲੱਗਣਾ। ਅੱਗੇ ਹਰਬੰਸ ਲਾਲ ਜੀ।
ਹਾਂ ਹੀ ਸਰ, ਜਿੱਦਾਂ ਵੀ।
ਤੁਸੀਂ ਤਾਂ ਆਲ ਰਾਊਂਡਰ ਆ, ਤੁਹਾਨੂੰ ਤਾਂ ਜਿੱਥੇ ਮਰਜ਼ੀ ਲਾ ਲਓ, ਸਾਰੇ ਕੰਮ ਤੁਸੀਂ ਕਰ ਸਕਦੇ ਹੋ।
ਠੀਕ ਹੈ ਜੀ।
ਸੋ ਬਹੁਤ ਬਹੁਤ thank you ਸਾਰਿਆਂ ਦਾ। ਮਲ ਜੀ, ਤੁਸੀਂ ਚਾਹ ਨੂੰ ਕਹਿ ਜਦੋਂ ਵੀ ਕੋਈ ਆਪਾਂ ਕੰਮ ਕਰਨਾ, ਜਿੱਦਾਂ ਅੱਜ ਆਪਾਂ ਸਾਢੇ ਦਸ ਮੀਟਿੰਗ ਰੱਖੀ ਹੈ, ਸਾਢੇ ਦਸ ਦਾ ਮਤਲਬ ਹੈ ਪੰਜ ਮਿੰਟ ਪਹਿਲਾਂ ਆਪਾਂ ਨੂੰ ਪਹੁੰਚਣਾ ਚਾਹੀਦਾ।
ਉਹਨੇ ਸ਼ਬਦ ਬੋਲੇ।
ਠੀਕ ਹੈ ਜੀ। ਜੇ ਆਪਣਾ ਸਾਢੇ ਅੱਠ ਦਾ ਟਾਈਮ ਹੈਗਾ ਆ, ਤਾਂ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਅੱਠ ਪੈਂਤੀ ਤੇ ਆਈਏ ਜਾਂ ਅੱਠ ਚਾਲੀ ਤੇ ਆਈਏ, ਅੱਠ ਪੰਜਾਹ ਤੇ ਆਈਏ। ਤਾਂ ਜੋ ਮੇਰੀ ਥਿੰਕਿੰਗ, ਮੈਂ ਪ੍ਰਾਈਵੇਟ ਵੀ ਜੋਬ ਕਰਦਾ ਸੀ, ਉੱਥੇ ਅੱਠ ਵਜੇ ਦਾ ਟਾਈਮ ਹੁੰਦਾ ਸੀ ਪ੍ਰਾਈਵੇਟ। ਉੱਥੇ ਮੈਂ ਸੱਤ ਵੱਜ ਕੇ ਪੰਜਾਹ ਮਿੰਟ ਤੇ ਫੈਕਟਰੀ ਦੇ ਅੰਦਰ ਹੁੰਦਾ, ਜਿੱਦਾਂ ਮਰਜ਼ੀ ਪਹੁੰਚਾਂ। ਕਿਤੇ ਚਲੋ ਕੋਈ ਕੰਮ ਪੈ ਜਾਂਦਾ, ਕੋਈ ਬੱਸ ਖਰਾਬ ਹੋ ਗਈ ਜਾਂ ਕੋਈ ਬੰਦਾ ਢਿੱਲਾ। ਜਤਿੰਦਰ ਕਾਟਲ ਜੀ ਐਨਐਸਐਸ ਦੇ ਇਹਨਾਂ ਨੂੰ ਬਣਾਇਆ ਹੋਇਆ। ਤੇਰਾਂ ਤਰੀਕ ਨੂੰ ਆਪਣੇ ਕੋਲ ਬਲੱਡ- ਆਪਣਾ ਨਸ਼ਿਆਂ ਦੇ ਖਿਲਾਫ ਨਹੀਂ ਸੈਮੀਨਾਰ ਕਰਨਾ ਬੱਚਿਆਂ ਦੇ ਨਾਲ, ਉਹਦੇ ਵਿੱਚ ਅਵਕਾਸ਼ ਸੁਸਾਇਟੀ ਸ਼ਾਮਲ ਹੋ ਰਹੀ ਹੈ, ਉਹਨਾਂ ਦੇ ਕੁਝ ਮੈਂਬਰ ਆਉਣਗੇ, ਉਹਦੀ ਆਪਾਂ ਤਿਆਰੀ ਕਰਨੀ ਸਰ। ਜਿੱਦਾਂ ਵੀ ਹੋਇਆ ਤੁਸੀਂ ਕਰਾ ਲੈਣਾ ਆਪਣੇ ਕੋਲ, ਨੋ ਪ੍ਰੋਬਲਮ। ਤੇ ਉਹ ਅਸੈਂਬਲੀ ਕਰਕੇ ਆਪਾਂ ਉਹਦੀ ਰੈਲੀ ਵੀ ਕੱਢਾਂਗੇ, ਉਹ ਤੁਹਾਡਾ ਤੁਸੀਂ ਬੱਚੇ ਆਪਣੇ ਤਿਆਰ ਕਰ ਲਈਏ। ਤੇ ਉਸ ਤੋਂ ਬਾਅਦ ਆਪਾਂ ਗਿੱਧਾ ਸਾਹਿਬ ਕੋਲੋਂ ਉਦੋਂ ਹੀ ਮੋਟੀਵੇਟ ਬੱਚਿਆਂ ਨੂੰ ਕਰਾ ਲੈਣਾ।
ਗੁਰਪ੍ਰੀਤ ਕਰਾ ਲਿਓ ਮੈਂ
ਗਰੁੱਪਿੰਗ ਪਹਿਲਾਂ ਕਰਾਵਾਂਗੇ, ਗਰੁੱਪਿੰਗ ਕੈਂਪ ਲਵਾ ਕੇ ਫਿਰ ਉਸ ਤੋਂ ਬਾਅਦ ਬਲੱਡ ਬੈਂਕ ਦਾ ਵੀ ਤੁਹਾਡਾ ਦਸ ਘੰਟੇ ਕੰਮ ਕਰਦਾ। ਜਿਹੜਾ ਮਾਲਕ ਆ ਉਹ ਚੌਵੀ ਘੰਟੇ ਕੰਮ ਕਰਦਾ।
ਆਹ ਕੁਰਸੀ ਜਿਹੜੀ ਹੈ ਇਹ ਇਹ ਆਈਟੀਆਈ ਦੀ ਮਾਲਕ ਹੈ। ਇਹਨੇ ਚੌਵੀ ਘੰਟੇ ਕੰਮ ਕਰਨਾ, ਕਿਸੇ ਵੇਲੇ ਵੀ ਫੋਨ ਆ ਸਕਦਾ ਵਾ। ਹੈਡ ਡਿਪਾਰਟਮੈਂਟ ਤੋਂ ਚਿੱਠੀ ਆਪਾਂ ਨੂੰ ਆਈ ਇੱਕ ਵੀ ਸਰਕਾਰੀ ਮੁਲਾਜ਼ਮ ਨੂੰ ਕਿਸੇ ਵੇਲੇ ਵੀ ਫੋਨ ਆ ਸਕਦਾ, ਪਰ ਇਸ ਕੁਰਸੀ ਦੀ ਜ਼ਿੰਮੇਵਾਰੀ ਬਹੁਤ ਆ, ਇਹਦੀ ਮਰਿਆਦਾ ਦਾ ਆਪਾਂ ਖਿਆਲ ਰੱਖਣਾ। ਮੈਂ ਤੁਹਾਡੇ ਵਰਗਾ ਹੀ ਆ, ਤੁਹਾਡਾ ਭਰਾ ਆ, ਛੋਟਾ ਵੀ ਆ, ਬੜਾ ਵੀ ਆ। ਤੁਸੀਂ ਰਲ ਮਿਲ ਕੇ ਬਸ ਇਸ ਕੁਰਸੀ ਦੀ ਆਪਾਂ ਲਾਜ ਰੱਖਣੀ, ਪਤਾ ਲੱਗੇ ਵੀ ਕੰਮ ਹੁੰਦਾ ਹੈ। ਜਿਹੜੀ ਕਿਤੇ ਊਣਤਾਈ ਹੈਗੀ, ਕੋਈ ਘਾਟ ਵਾਧ ਹੈਗੀ ਆ, ਉਹ ਜਿੰਨੀ ਵੀ ਮੈਂ ਵੱਧ ਤੋਂ ਵੱਧ ਕੋਸ਼ਿਸ਼ ਕਰੂੰਗਾ ਵੀ ਆਪਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਕੁਰਸੀ ਨੇ ਕੰਮ ਕਰਨਾ, ਮੈਂ ਵਾਰ-ਵਾਰ ਇਹੀ ਹੱਥ ਬੰਨ੍ਹਦਾ। ਠੀਕ ਹੈ ਸਰ, ਬਰਿੰਦਰ ਸਰ, ਤੁਸੀਂ ਤਾਂ ਬਹੁਤ ਤੁਹਾਡੇ ਕੋਲ ਨੌਲੇਜ ਆ, ਤੁਸੀਂ ਸਾਰਾ ਕੰਪਿਊਟਰ ਦਾ ਕੰਮ ਜਾਣਦੇ ਆ, ਤੇ ਮੇਰਾ ਸਹਿਯੋਗ ਰੱਖਣਾ ਪੂਰਾ, ਜਿੱਦਾਂ ਡਿਊਟੀ ਜਿਹਦੀ ਵੀ ਲੱਗੇਗੀ। ਜੋਤੀ ਮੈਡਮ ਜੀ, ਤੁਸੀਂ ਵੀ ਅਗਰ ਤੁਹਾਨੂੰ ਕੋਈ ਐਕਸਟਰਾ ਡਿਊਟੀ ਮਿਲਦੀ ਹੈ ਤੁਹਾਨੂੰ ਸਿਰ ਮੱਥੇ ਕਬੂਲ ਕਰਿਓ।
ਬਿਲਕੁਲ ਸਰ, ਅੱਜ ਤੱਕ ਮਨਾ ਕੀਤਾ ਹੀ ਨਹੀਂ ਤੁਹਾਨੂੰ ਕਦੇ।
ਠੀਕ ਹੈ ਜੀ। ਸਪਨਾ ਮੈਡਮ, ਠੀਕ ਹੈ। ਸੋ ਰਲ ਮਿਲ ਕੇ ਕੰਮ ਕਰਨਾ। ਅਗਰ ਤੁਹਾਡੇ ਕੋਲ ਨਹੀਂ ਹੁੰਦਾ, ਉਹ ਕੋਈ ਪ੍ਰੋਬਲਮ ਆਉਂਦੀ ਹੈ, ਉਹਨੂੰ ਮੈਂ ਮੈਂ ਆਪੇ ਸੋਲਵ ਕਰ ਦੂੰਗਾ, ਨੋ ਪ੍ਰੋਬਲਮ। ਤੁਸੀਂ ਵੀ ਅਹ, ਜਿੰਨਾ ਚਿਰ ਹੈਗੇ ਆ, ਤੁਹਾਡੀ ਰਿਟਾਇਰਮੈਂਟ ਕਦੋਂ ਆ ਜੀ? ਐਸੇ ਜੁਲਾਈ ਚ, ਪੱਚੀ ਜੁਲਾਈ, ਹਾਂ ਪੱਚੀ ਜੁਲਾਈ। ਹਲੇ ਹੈਗਾ ਤੁਹਾਡੇ ਕੋਲ ਸੱਤ ਅੱਠ ਮਹੀਨੇ ਪਏ ਆ। ਹਾਂ, ਕੋਈ ਗੱਲ ਨਹੀਂ, ਤੁਸੀਂ ਅਹ, ਇੱਕ ਛਾਪ ਛੱਡ ਕੇ ਜਾਣੀ ਹੈ, ਅੱਠ ਮਹੀਨੇ ਗਿਣਨੇ ਨਹੀਂਗੇ ਵੀ ਮੈਂ ਛੁੱਟੀਆਂ ਲੈਣੀਆਂ ਜਾਂ ਇੱਦਾਂ। ਤੁਹਾਨੂੰ ਇੱਕ ਡਿਊਟੀ ਦੇਵਾਂਗੇ, ਉਹ ਤੁਸੀਂ ਪੂਰੀ ਕਰਕੇ ਜਾਣੀ ਹੈ ਵਧੀਆ ਤਰੀਕੇ ਨਾਲ, ਤਾਂ ਕਿ ਤੁਹਾਨੂੰ ਅਸੀਂ ਇੱਥੋਂ ਰਿਟਾਇਰਮੈਂਟ ਕਰੀਏ ਤਾਂ ਇੱਕ ਬਹੁਤ ਵਧੀਆ ਮਾਹੌਲ ਬਣੇ। ਠੀਕ ਹੈ ਜੀ। ਇਹ ਨਵੇਂ ਸ਼ਹਿਰ ਦੀ ਇਹ ਇੱਕ ਰੀਤ ਵਾ ਵੀ ਕਈ ਬੰਦੇ ਉੱਥੇ ਸਪੈਸ਼ਲ ਬਦਲੀ ਕਰਾ ਕੇ ਆਉਂਦੇ ਤੇ ਉੱਥੇ ਰਿਟਾਇਰਮੈਂਟ ਵਧੀਆ ਕਰਦੇ ਆ। ਆਪਾਂ ਹੋਰ ਵਧੀਆ ਤਰੀਕੇ ਨਾਲ ਕਰਨਾ। ਠੀਕ ਹੈ ਜੀ। ਮੈਂ ਤੁਹਾਡੇ ਤਾੜੀ ਮਾਰਦਾ, ਬਹੁਤ ਬਹੁਤ thank you. ਸੋ ਅਗਰ ਕਿਸੇ ਦਾ ਹੋਰ ਕੋਈ ਸੁਝਾਅ ਹੋਵੇ, ਵਿਚਾਰ ਹੋਵੇ ਤਾਂ ਸੀਓ ਸਾਹਿਬ।
ਸਰ, ਇੱਕ ਸਰ ਵਰਕਸ਼ਾਪ ਜਿਹੜੀ ਨਾ ਕਾਲੀ ਕਾਲੀ ਦਿਖਦੀ, ਪੇਂਟ ਜਿਹੜਾ ਨਾ ਗ੍ਰੇ ਹੋਇਆ ਵਾ, ਜੇ ਵਾਈਟ ਵਾਸ਼ ਹੋਇਆ ਉਹਦਾ ਥੋੜ੍ਹੀ ਉਹਦਾ ਹੋ ਜਾਣਾ ਉਹਦਾ, ਅੰਧੇਰਾ ਅੰਧੇਰਾ ਲੱਗਦਾ ਉਹ 'ਚ ਤਾਂ।
ਜੀ ਠੀਕ ਹੈ ਜੀ, ਠੀਕ ਠੀਕ ਹੈ,
ਵਾਈਟ ਵਾਸ਼ ਵੀ ਸਰ, ਰੈਨੋਵੇਸ਼ਨ ਵੀ ਹੈ ਸਰ, ਰੂਫ ਦੀ ਰਿਪੇਅਰ।
ਹਾਂਜੀ,
ਠੀਕ ਹੈ। ਹਾਂਜੀ ਸੀਓ ਸਾਹਿਬ।
ਗੇਟ ਦਾ ਭਾਈ ਤੇਰਾ ਨਾਲ ਦਾ ਕੰਮ
ਬਸ ਇਹੀ ਹੈ ਮੇਨ ਤਾਂ ਸਫਾਈ ਸਫੂਈ ਜੀ।
ਗੇਟ ਦੇ
ਠੀਕ।
ਕਿਉਂਕਿ ਉਹਨੂੰ ਪੇਂਟ ਗ੍ਰੇ ਕੀਤਾ ਮੈਂ ਕਿਹਾ
ਚਰਨਜੀਤ ਜੀ, ਤੁਸੀਂ ਕੋਈ ਸੁਝਾਅ ਤੁਹਾਡਾ?
ਸਰ, ਇੱਕ ਲਾਈਟਾਂ ਦਾ ਬਾਹਰ ਖੰਭੇ ਦਾ ਤੇ ਇੱਕ ਸ਼ਟਰ ਹੀ ਚੱਕ ਦਿੰਦੇ।
ਲਾਈਟਾਂ, ਸ਼ਟਰ ਨਹੀਂ ਚੱਕਦੇ।
ਸ਼ਟਰ ਦਾ ਜ਼ਰੂਰੀ ਆ, ਉਹ ਤਕਰੀਬਨ ਸਾਰੇ ਬੰਦ ਆ।
ਸ਼ਟਰ ਬਹੁਤ ਕਮਜ਼ੋਰੀ ਆ।
ਸਾਰਿਆਂ ਦੀ ਰਿਪੇਅਰ ਚਾਹੀਦੀ ਸਰ।
ਲਾਈਟਾਂ ਦੇ ਬੰਦ ਆਪਣੀ ਬਸ।
ਹੋ ਜਾਏਗਾ ਸਾਰਾ ਕੁਝ, ਟਾਈਮ ਲੱਗੇਗਾ ਹੌਲੀ ਹੌਲੀ। ਹਾਂ, ਜਿਹੜਾ ਆਪਣਾ ਆਈਟੀਆਈ ਦਾ ਮੇਨ ਗੇਟ ਆ, ਉਹਦੀ ਪ੍ਰਪੋਜ਼ਲ ਚੱਲਦੀ ਪਈ ਆ। ਪਹਿਲਾਂ ਹੀ ਮੇਰੇ ਪਹਿਲੇ ਪ੍ਰਿੰਸੀਪਲ ਬਣਨ ਤੋਂ ਪਹਿਲਾਂ ਹੀ ਪਲਾਨਿੰਗ ਸੀ ਉਹ, ਮੈਂ ਪ੍ਰਿੰਸੀਪਲ ਤੋਂ ਕਰਵਾਉਂਗਾ ਕਹਿ ਕੇ ਕਿਸੇ ਨੂੰ, ਮੈਂ ਕਿਸੇ ਨੂੰ ਕਿਹਾ ਸੀਗਾ, ਉਹ ਸ਼ਾਇਦ ਰਜਿੰਦਰ ਸਰ ਦੀ ਮਿਹਰਬਾਨੀ ਹੋ ਜਾਵੇ।
ਉਹ ਤਕਰੀਬਨ ਆਪਾਂ ਇੱਕ ਯੂਨੀਵਰਸਿਟੀ ਸਟਾਈਲ ਦਾ ਬਣਾਵਾਂਗੇ।
Sir, boundary wall, sir, boundary wall ਜਿਹੜੀ ਆ I T ਦੀ ਬਹੁਤ ਜ਼ਰੂਰੀ ਹੈ,
ਹਾਂ, ਜਨਰੇਟਰ ਜ਼ਰੂਰ ਤੁਹਾਡੇ ਸਹਿਯੋਗ ਨਾਲ ਹੋਏਗਾ। ਮੈਂ ਤਾਂ ਖੜਨਾ ਹੀ ਆ ਬਸ, ਕੰਮ ਤੁਸੀਂ ਕਰਨਾ। ਤੁਹਾਨੂੰ ਮੈਂ ਤੁਹਾਡੀ ਸੇਵਾ ਦੇ ਤੌਰ ਤੇ ਮੈਂ ਤੁਹਾਡੇ ਨਾਲ ਖੜਨਾ।
ਕਿ ਦਰਖਤ ਵਗੈਰਾ ਵੱਢ ਕੇ ਲਿਜਾ ਜਾਂਦੇ ਆ। ਕੱਲ੍ਹ ਵੀ ਇੱਕ ਘਟਨਾ ਹੋਈ ਹੈ।
ਹੂੰ ਹੋ ਗਈਆਂ ਅਗਲੀਆਂ।
ਕੋਈ ਹੋਰ ਸਰ ਕਿਸੇ ਦਾ ਸੁਝਾਅ ਹੋਵੇ ਕੋਈ?
ਬਿਲਡਿੰਗਸ ਦੀ ਰਿਪੇਅਰ ਸਰ।
ਹਾਂਜੀ।
ਬਿਲਡਿੰਗ ਦੀ ਰਿਪੇਅਰ ਬਹੁਤ ਜ਼ਰੂਰੀ ਹੈ।
ਸੀਓ ਵਾਲੀ ਬਿਲਡਿੰਗ।
ਵੈਸੇ ਤਾਂ ਵਰਕਸ਼ਾਪ ਦੀ ਛੱਤ ਦੀ ਰਿਪੇਅਰ ਵੀ ਹੁਣ ਜ਼ਰੂਰੀ ਹੈ।
ਹੋਸਟਲ ਰਿਪੇਅਰ।
ਇਸ ਹਿਸਾਬ ਨਾਲ।
ਸਰ, ਸਾਰੇ ਚੋਂਦੇ ਆ।
ਸਾਰੇ ਹੀ ਕਮਰੇ ਚੋਂਦੇ ਆ। ਪਹਿਲਾਂ ਤਾਂ ਤੁਹਾਡੇ ਜਿੱਥੇ ਤੁਸੀਂ ਬੈਠੇ ਆ, ਉਹਦਾ ਉੱਪਰ ਹੀ ਚੋਂਦਾ ਆ।
ਸਾਰੇ ਚੋਂਦੇ ਆ, ਵੀ ਚੋਂਦਾ ਤੁਹਾਡੇ ਉੱਤੋਂ ਵੀ।
ਕੋਈ ਗੱਲ ਨਹੀਂ, ਉਹ ਵੀ ਠੀਕ ਕਰ ਲਾਂਗੇ।
ਸਰ ਨੇ ਤਾਂ ਸਾਡੇ ਪ੍ਰਿੰਸੀਪਲ ਦੂਜੇ ਸਰ ਨੇ ਤਾਂ ਬਾਲਟੀ ਰੱਖ ਲਈ ਸੀ।
ਰਿਪੇਅਰ ਦਾ ਟਾਈਮ ਇਹੀ ਆ।
ਚਲੋ, ਆਪਾਂ ਇੰਦਰ ਦੇਵਤੇ ਨੂੰ ਹਲੇ ਬੇਨਤੀ ਕਰਦੇ ਵੀ ਮਹੀਨਾ ਕੁ ਹਲੇ ਥੋੜਾ ਨਾ ਕਰੇ, ਫਿਰ ਜਦ ਤੱਕ ਆਪਾਂ ਕਰ ਲੈਣਾ।
ਸਰ, ਹਾਲ ਦੀ ਘੜੀ ਨੂੰ ਉਧਰਲੇ ਵਾਸ਼ਰੂਮ ਚ ਪਲੰਬਰ ਜ਼ਰੂਰ ਜ਼ਰੂਰੀ ਆ, ਤੇ ਪਾਣੀ ਦੀ ਸਾਰੀ ਬਲੋਕੇਜ ਹੋਈ ਪਈ ਆ।
ਠੀਕ ਹੈ ਜੀ।
ਉਹ ਬਾਕੀ ਕੰਮ ਚਾਹੇ ਪੈਂਡਿੰਗ ਹੋਣ, ਲੇਕਿਨ ਉਹ ਪਾਣੀ ਖੜਾ ਆ, ਬੱਚੇ ਵਾਸ਼ਰੂਮ ਦਾ ਸਾਰਾ ਸੀਲਨ ਹੋ ਕੇ ਸਭ ਬਿਲਡਿੰਗ
ਹੈਪੀ ਸਰ, ਉਧਰ ਤੁਸੀਂ ਮਾੜਾ ਦੇਖ ਲਿਓ, ਜਿੰਨੇ ਤੁਹਾਡੇ ਵਾਸ਼ਰੂਮ ਵਗੈਰਾ ਹੈਗੇ ਆ, ਉਹਦੇ ਆਪਾਂ ਕੀ ਕੀ ਕਰ ਸਕਦੇ ਹਾਂ।
ਇੱਕ ਸਾਈਡ ਸਰ ਮੇਨਟੇਨ ਕਰਤੀ, ਦੂਸਰੀ ਸਾਈਡ ਤੇ ਨਾ ਪਤਾ ਨਹੀਂ ਲੱਗਦਾ ਕਿਹੜੇ ਕਿਹੜੇ ਬੱਚੇ ਆਉਂਦੇ ਨੇ।
ਅੱਛਾ ਜੀ।
ਤਾਂ ਕਰਕੇ ਉੱਥੇ ਨਾ ਇੱਕ ਸਾਈਡ ਪ੍ਰੋਪਰ ਬੰਦ ਕੀਤਾ, ਫਿਰ ਤਾਂ ਚੱਲ ਜਾਂਦੇ।
ਇੱਕ ਮੈਂ ਹੋਰ ਬੇਨਤੀ ਕਰਨੀ ਸੀਗੀ।
ਸਰ, ਚਾਰਜਾਂ ਦੀ ਕਾਊਂਟਿੰਗ ਵੀ ਜ਼ਰੂਰੀ ਆ ਸਾਰੇ।
ਹਾਂਜੀ।
ਚਾਰजेस ਦੀ ਕਾਊਂਟਿੰਗ।
ਉਹ ਹੋ ਜਾਣੀ ਆ।
ਚਾਰਜ ਆ।
ਉਹ ਹੋਰੇ ਪ੍ਰਪੋਜ਼ਲ ਬਣਦੀ ਪਈ ਹੈ।
ਹਾਂ।
ਇੱਕ ਹੋਰ ਬੇਨਤੀ ਸੀ ਮੈਨੂੰ, ਆਪਣੇ ਗਰੁੱਪ ਦੋ ਆ, ਦੋ ਦੇ ਵਿੱਚ ਤਿੰਨੇ ਹੋਣੇ ਸ਼ਾਇਦ, ਆਪਾਂ ਇੱਕ ਗਰੁੱਪ ਬਣਾ ਲਈਏ। ਹੱਥ ਬੰਨ੍ਹ ਕੇ ਬੇਨਤੀ ਹੈ, ਉਹਨੂੰ ਸਾਰੇ ਕਬੂਲ ਕਰਿਓ। ਕੋਈ ਕਿਸੇ ਨਾਲ ਰੰਜਿਸ਼ਬਾਜ਼ੀ ਨਹੀਂ ਹੋਣੀ ਚਾਹੀਦੀ। ਚਲੋ ਕਈ ਚੀਜ਼ਾਂ ਹੁੰਦੀਆਂ, ਮੈਂ ਇੱਕ ਗੱਲ ਤੁਹਾਨੂੰ ਆਪਣੀ ਮੈਂ ਕਰਦਾ, ਬੁੱਲੇ ਸ਼ਾਹ ਦਾ ਇੱਕ ਸ਼ਲੋਕ ਆ, ਬੁੱਲਿਆ ਮਨ ਨੂੰ ਕੀ ਸਮਝਾਉਣਾ, ਇਧਰੋਂ ਪੁੱਟਿਆ ਉਧਰ ਲਾਣਾ। ਗੱਲ ਮਨ ਦੀ ਹੈ। ਮਨ ਚੰਗਾ ਤਾਂ ਕਠੌਤੀ 'ਚ ਗੰਗਾ। ਸੋ ਮੇਰੀ ਇਹ ਹੱਥ ਬੰਨ੍ਹ ਕੇ ਮੈਂ ਤੁਹਾਡੇ ਚਰਨਾਂ 'ਚ ਅਰਦਾਸ ਕਰਦਾ, ਬੇਨਤੀ ਕਰਦਾ ਵੀ ਜੇ ਕਿਸੇ ਦੀ ਕੋਈ ਰੰਜਿਸ਼ਬਾਜੀ ਹੈਗੀ ਆ, ਉਹਨੂੰ ਕੰਮ 'ਚ ਨਾ ਲੈ ਕੇ ਆਇਓ ਪਲੀਜ਼। ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਉਹਨੂੰ ਦੂਰ ਕਰ ਲਓ। ਆਪਾਂ ਗਰੁੱਪ ਇੱਕ ਬਣਾ ਲੈਣਾ।
ਅਫੀਸ਼ੀਅਲ ਗਰੁੱਪ ਬਣਾ ਲਓ।
ਕਿਉਂਕਿ ਸਾਰਿਆਂ ਨੂੰ ਮੈਸੇਜ ਇਕੱਠਾ ਮਿਲੇ। ਮੈਂ ਅੱਜ ਅਲੱਗ-ਅਲੱਗ ਮੈਸੇਜ ਚਾਰ ਪੰਜ ਕੀਤੇ ਆ ਤੁਹਾਨੂੰ ਵੀ। ਜੋਤੀ ਮੈਡਮ, ਪਲੀਜ਼, ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਨਾਲ ਕੋਈ ਇਤਰਾਜ਼ ਨਾ ਕਰਿਓ।
ਸਰ, ਨਹੀਂ ਸਰ, ਕਿਸ ਕੋਈ ਇਤਰਾਜ਼ ਨਹੀਂ ਹੈ। ਮੈਂ ਤੁਹਾਨੂੰ ਇਸ ਬਾਰੇ ਪਹਿਲੇ ਹੀ ਦੱਸ ਦਿੰਦੀ, ਪਹਿਲੇ ਵੀ ਤੁਸੀਂ ਇੱਕ ਗਰੁੱਪ 'ਚ ਕਿਸੇ ਨੇ ਮੈਨੂੰ ਐਡ ਕੀਤਾ ਸੀ, ਉਸ ਤੋਂ ਬਾਅਦ ਰਿਮੂਵ ਵੀ ਕੀਤਾ। ਮੈਂ ਉਦੋਂ ਵੀ ਕੋਈ ਆਬਜੈਕਸ਼ਨ ਨਹੀਂ ਕੀਤਾ ਉਸ ਚੀਜ਼ ਤੇ।
ਪਤਾ ਨਹੀਂ ਮੈਨੂੰ ਹੁਣ ਯਾਦ ਨਹੀਂ, ਉਹ ਪੁਰਾਣੀਆਂ ਗੱਲਾਂ ਹੁਣ ਛੱਡ ਦਿਓ।
ਹਾਂਜੀ, ਮੈਨੂੰ ਕੋਈ
ਅੱਜ ਤੋਂ ਆਪਾਂ ਨਵਾਂ ਸ਼ੁਰੂ ਕਰਨਾ, ਉਹ ਦੇਵਤਿਆਂ ਵਾਲੀ ਗੱਲ ਚੇਤੇ ਰੱਖਣੀ ਤੇ ਆਪਾਂ ਨਵੀਂ ਸ਼ੁਰੂਆਤ ਕਰਨੀ ਆ।
ਬਿਲਕੁਲ।
ਮੈਂ ਤੁਹਾਡੇ ਕੋਲ ਇਹੀ ਆਸ ਰੱਖਦਾ ਵੀ ਆਪਾਂ ਗਰੁੱਪ
ਤੁਸੀਂ ਤੁਸੀਂ ਐਡਮਨ ਹੈਗੇ ਆ, ਤੁਸੀਂ ਐਡ ਕਰੋ।
ਹਾਂ, ਚਲੋ ਮੈਂ ਐਡ ਕਰ ਦੂੰਗਾ, ਠੀਕ ਹੈ।
ਤੁਸੀਂ ਐਡਮਨ ਆ।
ਸਾਰੇ ਐਡਮਿਨ ਹੀ ਆ, ਨੋ ਪ੍ਰੋਬਲਮ। ਸਾਰੇ ਤੁਸੀਂ ਆਪਣੀ ਆਪਣੀ ਜਗ੍ਹਾ ਬਹੁਤ ਵਧੀਆ ਹੈ। ਮੈਂ ਘਰ ਵੀ ਇਹ ਗੱਲ ਕਰਦਾ, ਮੈਂ ਇਕੱਲੇ ਇਕੱਲੇ ਦੀ ਘਰ ਗੱਲ ਕੀਤੀ ਮਾਤਾ ਨਾਲ। ਮਾਤਾ ਬੇਸ਼ੱਕ ਸਾਡੇ ਸਿਆਣੇ ਆ, ਉਹ ਕਹਿੰਦੀ ਪੁੱਤ ਤੈਨੂੰ ਡਿਊਟੀ, ਮੇਰਾ ਮਨ ਭਰ ਗਿਆ ਜਦੋਂ ਕਹਿੰਦੀ ਇਹ ਡਿਊਟੀ ਬੜੀ ਜ਼ਿੰਮੇਵਾਰੀ ਵਾਲੀ ਆ, ਵੀ ਤੂੰ ਸੰਭਾਲ ਲਊਗਾ। ਮੈਂ ਕਿਹਾ ਯਾਰ ਤੂੰ ਮੇਰੇ ਨਾਲ ਫੇਗਾ ਡਰ, ਤੂੰ ਮਾਲਕ ਮੇਰੇ ਨਾਲ ਫੇਗਾ ਜਾਂ ਤੁਸੀਂ ਮੇਰੇ ਨਾਲ ਫੇਗਾ ਡਰ, ਇੱਕ ਵਾਰੀ ਮੈਨੂੰ ਹੌਸਲਾ ਦਿਓ।
ਨਹੀਂ, ਉਹ ਤਾਂ ਚਲ ਆਪਾਂ ਸਾਰੇ ਨੇ ਕਹਿ ਦਿੱਤਾ, ਆਪਾਂ ਤੁਹਾਡੇ ਨਾਲ ਹੈ, ਇੱਦਾਂ ਦੀ ਕੋਈ ਮਨ 'ਚ ਗਿਲਾ ਸ਼ਿਕਵਾ ਰੱਖਣਾ ਹੀ ਨਹੀਂ ਹੈਗਾ।
ਸੋ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਰਿਆਂ ਨੇ
ਠੀਕ ਹੈ, ਜੇ ਕੰਮ ਕਿਸੇ ਕੋਲ ਨਹੀਂ ਹੋਊਗਾ, ਦੂਆ ਬੰਦਾ ਰਲ ਕੇ ਕਰ ਦੂਗਾ।
ਸਰ, ਗੱਲ ਤਾਂ ਪੈਸਿਆਂ ਦੇ ਮੈਨੇਜਮੈਂਟ ਦੀ ਆ, ਕੰਮ ਤਾਂ ਸਾਰੇ ਹੀ ਹੋ ਜਾਂਦੇ ਆ, ਚਾਹੇ ਤੁਸੀਂ ਸਾਰੇ ਹੀ ਕਰਾ ਲਓ, ਗੱਲ ਤਾਂ ਪੈਸਿਆਂ ਦੀ ਆ।
ਸਾਰਾ ਕੁਝ ਮੈਡਮ ਹੋ ਜਾਂਦਾ। ਪੈਸਾ ਪੈਸੇ ਨਾਲ ਜੇ ਆਪਾਂ ਕੰਮ ਕਰਨਾ ਚਾਹੀਏ, ਪੈਸੇ ਨਾਲ ਕੰਮ ਨਹੀਂ ਹੁੰਦੇ, ਕੰਮ ਕੰਮ ਹੁੰਦੇ ਆ ਆਪਣੀ ਇੱਕ ਮੁੱਠਤਾ ਨਾਲ।
ਸਰ, ਕਈ ਚੀਜ਼ਾਂ ਹੁਣ ਅਸੀਂ ਕਹੀਏ ਕਿ ਅਸੀਂ ਆਹ ਵੀ ਕਰ ਲਾਂਗੇ, ਵਾਈਟ ਵਾਸ਼ ਹੋ ਜਾਊਗਾ, ਇਹ ਵੀ, ਮਤਲਬ ਮੈਨੇਜਮੈਂਟ ਤਾਂ ਚਾਹੀਦੀ, ਪੈਸੇ ਦੇ ਨਾਲ ਵੀ ਤਾਂ ਚਾਹੀਦੀ ਹੈ।
ਹੋ ਜਾਏਗਾ ਸਾਰਾ ਕੁਝ, ਕਿਉਂ ਨਹੀਂ ਹੋਏਗਾ? ਕਿਉਂ
ਲੇਬਰ ਤਾਂ ਚਲੋ ਕਰ ਹੀ ਲਓਗੇ ਸਾਰੇ।
ਮੈਡਮ, ਤੁਸੀਂ ਕੰਮ ਕਰਨ ਵਾਲੇ ਹੋ, ਪੈਸੇ ਤਾਂ ਲੋਕ ਮਗਰ ਮਗਰ ਘੁੰਮਦੇ ਲੈ ਕੇ। ਕੰਮ ਕਰਨ ਵਾਲੇ ਬਣੋ, ਪੈਸੇ ਲੋਕ ਮਗਰ ਮਗਰ ਘੁੰਮਦੇ ਆ।
ਹਾਂ, ਜੇ ਕੋਈ ਡੋਨੇਟ ਕਰਦਾ ਉਹ ਤਾਂ ਅੱਛੀ ਗੱਲ ਆ।
ਤੁਸੀਂ ਕੰਮ ਕਰਨੇ, ਕੰਮ ਕਰਕੇ ਦਿਖਾਓ। ਪੈਸਿਆਂ ਦੀ ਕਿਹੜੀ ਗੱਲ ਹੈ? ਪੈਸੇ ਨਾਲ ਬੰਦਾ ਵੱਡਾ ਕਦੇ ਨਹੀਂ ਹੋਇਆ। ਕੰਮ ਮੈਂ ਪਹਿਲਾਂ ਗੱਲ ਕੀਤੀ, ਕੰਮ ਨਾਲ ਵੱਡਾ ਆ। ਪ੍ਰਧਾਨ ਮੰਤਰੀ ਕੋਲ ਪੈਸਾ ਥੋੜ੍ਹੀ ਸੀਗਾ, ਨਾ ਕੋਈ ਡਿਗਰੀ ਹੈ, ਕੋਈ ਪ੍ਰਧਾਨ ਮੰਤਰੀ ਬਣਿਆ ਨੇ। ਭਗਵੰਤ ਮਾਨ ਪ੍ਰਧਾਨ ਮੁੱਖ ਮੰਤਰੀ ਬਣ ਗਿਆ ਤਾਂ ਕੋਈ ਪੈਸਾ ਸੀ ਉਹਦੇ ਕੋਲ? ਅੱਜ ਜ਼ਿਲ੍ਹੇ ਆਪਣੇ ਪੰਜਾਬ ਦਾ ਉਹ ਮਾਲਕ ਹੈ, ਉਹ ਕੋਲ ਕਿਹੜੀ ਡਿਗਰੀ ਹੈ? ਪੈਸੇ ਦੀ ਕੋਈ ਵੈਲਿਊ ਨਹੀਂ। ਜਿੱਥੇ ਇਨਸਾਨ ਖੜਾ ਉੱਥੇ ਪੈਸਾ ਖਤਮ ਹੋ ਜਾਂਦਾ, ਜਿੱਥੇ ਇਨਸਾਨ ਨਹੀਂ ਹੈ ਉੱਥੇ ਪੈਸਾ ਆ। ਜਦੋਂ ਆਪਾਂ ਸਾਰੇ ਇੱਕ ਮੁੱਠ ਹੋਵਾਂ ਤਾਂ ਪੈਸਾ ਤਾਂ ਲੋਕਾਂ ਨੂੰ ਮਿੰਨਤਾਂ ਕਰਨੀਆਂ ਸਾਡੇ, ਤੁਸੀਂ ਦੱਸੋ ਕੰਮ ਕਿਹੜਾ ਚਾਹੀਦਾ। ਪੈਸਾ ਖਰਚਣ ਲੋਕ ਬਹੁਤ ਬੈਠੇ। ਡਿਪਾਰਟਮੈਂਟ ਨੇ ਸਾਡੇ ਕੰਮ ਜਾਂ ਦੇਖਣੇ, ਉਹਨੇ ਤਾਂ ਆ ਕੇ ਸਾਡੀਆਂ ਵਿਜ਼ਿਟ ਕਰਨੀਆਂ, ਲੋਕਾਂ ਨੂੰ ਉਦਾਹਰਨਾਂ ਦੇਣੀਆਂ ਵੀ ਨਵਾਂ ਸ਼ਹਿਰ ਆਈਟੀਆਈ ਦੇਖੋ ਕੀ ਕਰਦੀ। ਠੀਕ ਹੈ ਨਾ? ਪੈਸਾ ਠੀਕ ਹੈ, ਸਾਨੂੰ ਅਸੀਂ ਪੈਸੇ ਲਈ ਕੰਮ ਕਰਦੇ ਹਾਂ। ਹਰੇਕ ਬੰਦਾ ਪੜ੍ਹਦਾ ਲਿਖਦਾ ਨੌਕਰੀ ਲਈ ਕੰਮ, ਉਹ ਨੌਕਰੀ ਕਰਨ ਲਈ ਉਹ ਪੜ੍ਹਦਾ ਲਿਖਦਾ, ਡਿਗਰੀਆਂ ਕਰਦਾ, ਲੇਕਿਨ ਸਾਰਾ ਕੁਝ ਪੈਸਾ ਪੈਸਾ ਨਹੀਂ ਹੈਗਾ। ਪੈਸਾ ਉੱਥੇ ਹੀ ਵਰਤ ਹੁੰਦਾ ਜਿੱਥੇ ਆਪਾਂ ਕੋਈ ਜ਼ਰੂਰਤ ਪੈਂਦੀ ਆ, ਆਪਾਂ ਜਿੱਥੇ ਪੈਸੇ ਨਾਲ ਕੰਮ ਕਰ ਸਕਦੇ ਹਾਂ। ਬਹੁਤ ਸਾਰੀਆਂ ਐਸੀਆਂ ਜਗ੍ਹਾ ਹੁੰਦੀਆਂ, ਬਹੁਤ ਸਾਰੀਆਂ ਐਸੀਆਂ ਸੰਸਥਾ ਸੰਸਥਾ ਹੁੰਦੀਆਂ, ਬਹੁਤ ਸਾਰੇ ਐਸੇ ਗੁਰਦੁਆਰੇ ਹੁੰਦੇ ਆ ਜਿੱਥੇ ਪੈਸੇ ਦੀ ਕੋਈ ਘਾਟ ਹੀ ਹੈ ਨਹੀਂ। ਹੁਣ ਪਿੰਡ ਦੇ ਸਕੂਲ ਵਿੱਚ ਚਲ ਜਾਓ, ਉੱਥੇ ਬੱਚੇ ਟਾਟਾਂ ਦੇ ਬੈਠੇ ਹੁੰਦੇ। ਗੁਰਦੁਆਰੇ ਚਲ ਜਾਓ, ਉੱਥੇ ਸੰਗਮਰਮਰ ਲੱਗਾ ਹੈ। ਉੱਥੋਂ ਕੀ ਮਿਲਦਾ? ਜਿੱਥੋਂ ਆਪਣੀ ਪਨੀਰੀ ਤਿਆਰ ਹੋਣੀ, ਉਹ ਤਾਂ ਰੁਲਦੇ ਫਿਰਦੇ ਆ।
ਇੱਕ ਹੋਰ ਕੰਮ ਨੋਟ ਕਰਿਓ, ਇੱਕ ਆਪਾਂ
ਸੋ ਇਸ ਕਰਕੇ ਮੇਰੇ ਸ਼ਬਦ ਕੌੜੇ ਜ਼ਰੂਰ ਹੋਣਗੇ, ਬੇਨਤੀ ਆ ਵੀ ਪੈਸੇ ਪੂਸੇ ਵਾਲੇ ਕੋਈ ਚੱਕਰ ਨਹੀਂ ਹੈਗਾ, ਆਪਾਂ ਕੰਮ ਕਰਨੇ, ਹੋ ਜਾਏਗਾ ਕੰਮ ਸਾਰਾ।
ਇੱਕ ਆਪਾਂ ਚੇਅਰਮੈਨ ਵੀ ਆਪਣਾ ਇੱਥੇ ਦਾ ਹਜੇ ਫਾਈਨਲ ਹੋਇਆ ਨਹੀਂ ਹੈਗਾ, ਉਧਰ ਵੀ ਦੇਖਣਾ ਹੈਗਾ। ਕਈ ਵਾਰ ਉਹਨਾਂ ਦੀ ਲੋੜ ਪੈਣੀ ਕਈ ਜਗ੍ਹਾ I T ਦੇ ਚੇਅਰਮੈਨ ਲਈ।
ਠੀਕ ਹੈ, ਬੰਦਾ ਲੱਭੋ ਵਧੀਆ ਜਿਹੜਾ ਪੈਸੇ ਖਰਚ ਸਕਦਾ ਹੋਵੇ, ਆਪਾਂ ਉਹਨੂੰ ਮੰਨਣਾ।
ਇੰਡਸਟਰੀ ਲਿਸਟ ਹੀ ਹੋਣੇ ਉਹ ਤਾਂ, ਬੰਦਾ ਨਹੀਂ ਨਾ ਕਰ ਸਕਦੇ ਆਪਾਂ ਉਹਦੇ ਵਿੱਚ, ਇੰਡਸਟਰੀ ਲਿਸਟ ਇੰਡਸਟਰੀ ਹੋਣੀ ਆ।
ਕੋਈ ਵੀ ਆਹੋ ਦੇਖ ਲਾਂਗੇ,
ਇੱਕ ਸਰ ਵਾਸ਼ਰੂਮਸ ਨਹੀਂ ਹੈਗੇ ਹਾਈਜੀਨਿਕ।
ਉਹ ਤਾਂ ਨੋਟ ਕਰ ਲਿਆ ਜੀ, ਸਾਰੇ ਵਾਸ਼ਰੂਮ ਹੋ ਜਾਣਗੇ ਅਪਡੇਟ ਸਾਰੇ। ਸੋ ਆਪਣਾ ਸਮਾਂ ਮੈਂ ਕਿਹਾ ਲਗਭਗ ਹੋ ਚੁੱਕਾ, ਸਵਾ ਗਿਆਰਾਂ ਹੋ ਗਏ ਆ, ਹਾਲੇ ਆਪਣੇ ਕੋਲ ਪੰਦਰਾਂ ਮਿੰਟ ਹੋਰ ਪਏ ਆ। ਕਿਸੇ ਨੇ ਹੋਰ ਕੋਈ ਮੇਰੇ ਵਿੱਚ ਕੋਈ ਊਣਤਾਈ ਹੋਈ ਤਾਂ ਮੈਨੂੰ ਦੱਸਣੀ ਹੈ।
ਕਿਉਂਕਿ ਮੈਂ ਗਲਤੀ ਕਰ ਸਕਦਾ ਹਾਂ, ਕੁਰਸੀ ਗਲਤੀ ਨਹੀਂ ਕਰ ਸਕਦੀ। ਇਹ ਕੁਰਸੀ ਕੋਲ ਬਹੁਤ ਪਾਵਰ ਆ। ਇਹ ਪਾਵਰ ਹੈੱਡਕੁਆਟਰ ਨੇ ਦਿੱਤੀ ਹੋਈ ਹੈ, ਹੈੱਡਕੁਆਟਰ ਨੂੰ ਪਾਵਰ ਪੰਜਾਬ ਸਰਕਾਰ ਨੇ ਦਿੱਤੀ ਹੋਈ ਹੈ। ਇਹ ਜਿਹੜਾ ਆਪਾਂ ਇੱਥੇ ਕੰਮ ਕਰਦੇ, ਉਹ ਪੰਜਾਬ ਸਰਕਾਰ ਨੂੰ ਦੇਖ ਰਹੀ ਹੈ, ਉਹਨੇ ਦੇਖਣੇ ਆ। ਪਹਿਲਾਂ ਹੈੱਡਕੁਆਟਰ ਦੇਖੂਗਾ, ਫਿਰ ਉੱਥੋਂ ਰਿਪੋਰਟ ਬਣ ਕੇ ਸਰਕਾਰ ਨੂੰ ਜਾਂਦੀ। ਆਪਾਂ ਨੂੰ ਪਤਾ ਹੀ ਸਾਰਾ, ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਜਦੋਂ ਬਦਲੀ ਦਾ ਆਉਂਦਾ ਨਾ ਟਾਈਮ, ਆਪਾਂ ਕਦੇ ਕਿਸੇ ਮੰਤਰੀ ਨੂੰ ਲੱਭਦੇ ਹਾਂ, ਕਦੇ ਕਿਸੇ ਮੰਤਰੀ ਨੂੰ ਲੱਭਦੇ ਹਾਂ, ਕਦੇ ਕਿਸੇ ਸਿਫਾਰਸ਼ ਪਵਾਉਂਦੇ ਹਾਂ, ਕਿਉਂਕਿ ਅਸੀਂ ਆਪਣੇ ਸਹੂਲਤ ਲਈ ਬੰਦਾ ਸਾਰਾ ਕੁਝ ਨੱਠ ਭੱਜ ਕਰਦਾ ਹੀ ਆ ਨਾ। ਵੀ ਇੱਥੇ ਆਪਾਂ ਨੂੰ ਉਹ ਕੰਮ ਕਰਕੇ ਵੀ ਦਿਖਾਉਣੇ ਚਾਹੀਦੇ ਆ ਨਾ, ਬਸ ਸਰਕਾਰ ਨੂੰ ਅਸੀਂ ਕੰਮ ਵੀ ਕਰਦੇ ਹਾਂ। ਆਪਾਂ ਹਰੇਕ ਬੰਦਾ ਚਾਹੁੰਦਾ ਆਪਾਂ ਘਰ ਦੇ ਲਾਗੇ ਹੋਈਏ, ਆਪਾਂ ਸੌਖੇ ਰਹੀਏ, ਮਹੀਨੇ ਬਾਅਦ ਤਨਖਾਹ ਮਿਲਦੀ ਰਹੇ। ਮੈਂ ਵੀ ਵਿੱਚੇ ਆ ਨਾ, ਮੈਂ ਸਾਰ ਤੁਹਾਡੀ ਗੱਲ, ਮੈਂ ਆਪਣੀ ਗੱਲ ਕਰਦਾ, ਆਪਾਂ ਆਪਣੇ ਨੂੰ ਸੌਖਾ ਰੱਖ ਕੇ ਕੰਮ ਕਰੀਏ। ਹੁਣ ਜੇ ਇਹ ਇਹ ਸੀਟ ਦਿੱਤੀ ਆ ਮਾਲਕ ਨੇ, ਪ੍ਰਮਾਤਮਾ ਨੇ, ਹੈੱਡਕੁਆਟਰ ਨੇ ਮਾਣ ਬਖਸ਼ਿਆ ਆ, ਤਾਂ ਇਹਦੀ ਰੱਖਿਆ ਕਰਨਾ ਸਾਡਾ ਫਰਜ਼ ਹੈ ਔਰ ਕੰਮ ਦਿਖਣੇ ਚਾਹੀਦੇ। ਵਰਕ is worship. ਬਸ ਉਹ ਚੇਤਾ ਰੱਖਣਾ, ਪੰਕਚੁਅਲਿਟੀ, ਕੁਆਲਿਟੀ, ਪਰਸਨੈਲਿਟੀ ਤੇ ਯੂਟਿਲਿਟੀ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹ ਬੇਨਤੀ ਆ। ਸੋ ਮੈਂ ਖਿਮਾ ਦਾ ਜਾਚਕ ਹਾਂ ਅਗਰ ਕੋਈ ਸ਼ਬਦ ਵੱਧ। ਮੀਟਿੰਗ ਦਾ ਸਮਾਂ ਸਾਢੇ ਦਸ ਤੋਂ ਸਾਢੇ ਗਿਆਰਾਂ ਸੀ। ਗਿਆਰਾਂ ਵੀਹ ਤੇ ਮੀਟਿੰਗ ਖਤਮ ਹੋਈ ਅਤੇ ਉਪਰੰਤ ਸਾਰੇ ਸਟਾਫ ਨੇ ਗਰਮਾ ਗਰਮ ਚਾਹ ਦਾ ਲੁਤਫ ਉਠਾਇਆ। ਬਹੁਤ।